ਕਾਗੜਦੰਗ ਕਾਤੀ ਕਟਾਰੀ ਕੜਾਕੰਗ ਤਾਗੜਦੰਗ ਤੀਰੰਗ ਤਪੰਗ ਤੜਾਕੰਗ। ਕਈ ਵਾਰੀ ਕਹਿ ਦਿੰਦੇ ਨਾ ਕਿ ਗੁਰੂ ਸਾਹਿਬ ਨਾਲ ਧੋਖਾ ਹੋ ਗਿਆ, ਸਿੱਖਾਂ ਨਾਲ ਧੋਖਾ ਹੋ ਗਿਆ। ਸਿੱਖਾਂ ਨਾਲ ਧੋਖਾ ਨਹੀਂ ਹੋ ਸਕਦਾ। ਨਾ ਕਤਰਾ ਮਰਾ ਇਤਬਾਰੋ ਬਰੋਸ ਕਿ ਬਖਸ਼ੀ ਵਦੀਵਾ ਹਮੇ ਕਿਸ ਬਗੋਸਤ। ਕਿਸ ਬਗੋਸਤ ਹੁੰਦਾ ਝੂਠ ਬੋਲਣਾ। ਨਾ ਕਤਰਾ, ਕਤਰਾ ਹੁੰਦਾ ਇੱਕ ਛੋਟਾ ਡ੍ਰੌਪਲੇਟ ਆਫ ਵਾਟਰ ਹੈ ਨਾ, ਜਿਵੇਂ ਛੋਟਾ ਜਿਹਾ ਇੱਕ ਕੋਈ ਡ੍ਰੌਪ ਹੋਵੇ। ਕਤਰਾ ਭਰ ਵੀ, ਇੱਕ ਰੱਤੀ ਭਰ ਵੀ ਜਿਹੜਾ ਭਰੋਸਾ, ਕਹਿੰਦੇ ਗੁਰੂ ਪਾਤਸ਼ਾਹ ਜੀ ਮੈਨੂੰ ਤੁਹਾਡੀਆਂ ਕਸਮਾਂ ਤੇ ਨਹੀਂ ਸੀਗਾ ਕਿ ਬਖਸ਼ੀ ਵਦੀਵਾ, ਜਿਹੜੇ ਤੁਹਾਡੇ ਬਖਸ਼ੀ ਹੈ, ਜਿਹੜੇ ਤੁਹਾਡੇ ਦੀਵਾਨ ਹੈ, ਵੱਡੇ ਵੱਡੇ ਅਫਸਰ ਜਿਹੜੇ ਹੈ, ਉਹ ਸਾਰੇ ਝੂਠ ਬੋਲਦੇ ਸੀ, ਮੈਨੂੰ ਪਤਾ ਸੀਗਾ। ਜਿਹੜਾ ਇਹ ਆਪਾਂ ਜਿੱਥੇ ਖੜ੍ਹੇ ਹਾਂ ਇਸ ਸਥਾਨ ਦੇ ਉੱਤੇ, ਪਰਿਵਾਰ ਜਿਹੜਾ ਹੈ ਉਹਦੇ ਤਿੰਨ ਹਿੱਸੇ ਹੋ ਜਾਂਦੇ ਆ। ਗੁਰੂ ਪਾਤਸ਼ਾਹ ਜੀ ਨੂੰ ਉਹ ਪਲ, ਉਹ ਘੜੀ ਪਤਾ ਸੀਗੀ। ਗੁਰੂ ਪਾਤਸ਼ਾਹ ਜੀ ਲਿਖਦੇ ਆ ਨਾ, ਔਰੰਗਜ਼ੇਬ ਚਿਹਾ ਸ਼ੁੱਧ ਕੇ ਚੂੰ ਬੱਚੇਗਾ ਖੁਸ਼ ਤੇ ਚਾਹਰ ਕਿ ਬਾਕੀ ਬਾਮਾਦਸਤ ਪੇਚੀਦਾ ਮਾਰ। ਕੀ ਹੋਇਆ ਔਰੰਗਜ਼ੇਬ ਜੇ ਤੂੰ ਮੇਰੇ ਚਾਰ ਸਾਹਿਬਜ਼ਾਦੇ ਕੋਹ ਕੇ, ਅਸੀਂ ਕਵਾਂਗੇ ਸ਼ਹੀਦ ਕਰ ਦਿੱਤੇ। ਗੁਰੂ ਪਾਤਸ਼ਾਹ ਜੀ ਨੇ ਉੱਥੇ ਸ਼ਬਦ ਜਿਹੜਾ ਵਰਤਿਆ ਉਹ ਵਰਤਿਆ ਕਿ ਮਾਰ ਦਿੱਤੇ। ਤੇ ਕਿ ਬਾਕੀ ਬਾਮਾਦਸਤ ਪੇਚੀਦਾ ਮਾਰ, ਹਜੇ ਮੇਰਾ ਇੱਕ ਪੇਚੀਦਾ ਮਾਰ, ਕੁੰਡਲੀਆ ਸੱਪ, ਪੇਚੀਦਾ ਹੁੰਦਾ ਕੁੰਡਲੀਆ, ਮਾਰ ਕਹਿੰਦੇ ਫਾਰਸੀ ਵਿੱਚ ਸੱਪ ਨੂੰ, ਹਜੇ ਮੇਰਾ ਇੱਕ ਕੁੰਡਲੀਆ ਸੱਪ ਜਿਹੜਾ ਉਹ ਜਿਉਂਦਾ। ਜਾਗੜਦੰਗ ਨਾਗੜਦੰਗ ਬਾਗੜਦੰਗ ਬਾਜੇ ਗਾਗੜਦੰਗ ਗਾਜੀ ਮਹਾਗਜ ਗਾਜੇ। ਅੱਜ ਕੱਲ੍ਹ ਜੋ ਸਾਇੰਸ ਹੈ ਉਹ ਹੁਣ ਗਿਆਰਾਂ ਡਾਇਮੈਂਸ਼ਨਸ ਤੇ ਪਹੁੰਚੇ ਆ ਨਾ ਆਪਾਂ। ਹਿੰਦੂਆਂ ਦੇ ਇੱਕ ਸੌ ਅੱਠ ਗ੍ਰੰਥ ਹੈ, ਚਾਰ ਵੇਦ ਹੈ, ਛੇ ਸ਼ਾਸਤਰ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਬਵੰਜਾ ਉਪਨਿਸ਼ਦ, ਇੱਕ ਗਾਇਤਰੀ ਮੰਤਰ, ਟੋਟਲ ਇੱਕ ਸੌ ਅੱਠ ਹੈ। ਕ੍ਰਿਸਚਨਾਂ ਦੇ ਆਪਣੇ ਗ੍ਰੰਥ ਹੈ, ਓਲਡ ਟੈਸਟਾਮੈਂਟ ਹੈ, ਨਿਊ ਟੈਸਟਾਮੈਂਟ ਹੈ। ਇਸੇ ਕਰਕੇ ਗੁਰੂ ਪਾਤਸ਼ਾਹ ਜੀ ਵੱਲ ਅਸੀਂ ਨਾ ਮਾਣ ਨਾਲ ਸਾਡਾ ਜਿਹੜਾ ਸਿਰ ਹੈ ਉੱਚਾ ਹੋ ਜਾਂਦਾ ਕਿ ਗੁਰੂ ਪਾਤਸ਼ਾਹ ਜੀ ਕਹਿੰਦੇ ਆ ਤੂੰ ਮੇਰੇ ਕੋਲ ਮੰਗ ਕੀ ਮੰਗਦਾ, ਜੇ ਤੂੰ ਰਹਿਤ ਦੇ ਵਿੱਚ ਹੈ ਤਾਂ ਤੂੰ ਮੇਰਾ ਮਾਲਕ ਹੈ ਤੇ ਮੈਂ ਤੇਰਾ ਚੇਲਾ। ਗੁਰੂ ਪਾਤਸ਼ਾਹ ਜੀ ਆਪਣੇ ਆਪ ਨੂੰ ਚੇਲਾ ਦਰਸਾ ਰਹੇ। ਜੇ ਅਸੀਂ ਜ਼ਫਰਨਾਮਾ ਪੜ੍ਹੀਏ ਨਾ, ਗੁਰੂ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਹੈ ਉਹਦੇ 'ਚ। ਗੁਰੋਸਨੇ ਚਹਿਕਾਰ ਕੁਨਤ ਚਹਿਲ ਨਰ ਕਿ ਦੈਲਖ ਬਰਾਇਤ ਬਰੋ ਬੀ ਖਬਰ। ਗੁਰੋਸਨੇ ਹੁੰਦਾ ਭੁੱਖੇ ਭਾਣੇ, ਗੁਰੋਸਨੇ ਚਹਿਕਾਰ ਕੁਨਤ ਕੀ ਕਰਦੇ, ਭੁੱਖੇ ਭਾਣੇ ਕੀ ਕਰਦੇ, ਚਹਿਲ ਨਰ, ਚਹਿਲ ਹੁੰਦਾ ਫਾਰਸੀ ਵਿੱਚ ਚਾਲੀ, ਨਰ ਹੁੰਦਾ ਬੰਦੇ, ਭੁੱਖੇ ਭਾਣੇ ਚਾਲੀ ਨਰ ਕੀ ਕਰਦੇ ਕਿ ਦਹ ਲੱਖ, ਦਹ ਲੱਖ ਜਿਹੜੀ ਹਿੰਦਵੀ ਫਾਰਸੀ ਹੈ ਨਾ ਉਹਦੇ ਵਿੱਚ ਦਹ ਲੱਖ ਨੂੰ ਦਸ ਲੱਖ ਕਿਹਾ ਜਾਂਦਾ। ਸੋ ਦਹ ਲੱਖ ਦਾ ਮਤਲਬ ਹੈ ਦਸ ਲੱਖ। ਜਿਹੜੀ ਜਿਹੜੀ ਈਰਾਨ ਦੀ ਫਾਰਸੀ ਉਹਦੇ ਵਿੱਚ ਉਹਨੂੰ ਮਿਲੀਅਨ ਹੀ ਕਹਿੰਦੇ, ਜਿਵੇਂ ਇੰਗਲਿਸ਼ ਦੇ ਵਿੱਚ ਮਿਲੀਅਨ ਹੁੰਦਾ ਨਾ। ਸੋ ਦਹ ਲੱਖ ਬਰਾਇਦ ਬਰੋ ਬੇਖਬਰ, ਬਰ ਆਇਦ ਹੁੰਦਾ ਇੱਕ ਹੁੰਦਾ ਆਇਦ ਆਉਣਾ, ਬਰਾਇਦ ਮਤਲਬ ਚੜ੍ਹ ਕੇ ਆਉਣਾ, ਬਰੋ ਬੇਖਬਰ, ਬੇਖਬਰ ਤੁਸੀਂ ਬਿਨਾਂ ਦੱਸੇ ਪੁੱਛੇ ਤੁਸੀਂ ਸਾਡੇ ਤੇ ਚੜ੍ਹ ਕੇ ਆ ਗਏ, ਇਸ ਕਰਕੇ ਅਸੀਂ ਜੰਗ ਕੀਤਾ।
ਕਈ ਲੋਕ ਇਹ ਕਹਿ ਦਿੰਦੇ ਆ, ਕਹਿੰਦੇ ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ ਬੱਚਿਆਂ ਕੋਲ ਕਹਿੰਦੇ ਕਰਾਮਾਤ ਹੁੰਦੀ, ਕਹਿੰਦੇ ਉਹ ਬਚ ਨਾ ਜਾਂਦੇ। ਸੋ ਮੇਰੇ ਮਨ ਦੇ ਵਿੱਚ ਖਿਆਲ ਆਉਂਦਾ ਹੈ ਉਹਨਾਂ ਨੇ ਸਾਨੂੰ ਹੀ ਤਾਂ ਸਿਖਾਉਣਾ ਸੀ, ਉਹਨਾਂ ਨੇ ਇਸੇ ਕਰਕੇ ਤਾਂ ਦੁਨੀਆ ਦੇ ਵਿੱਚ ਆਏ ਸੀ ਉਹ ਸਾਨੂੰ ਸਿਖਾਉਣ ਵਾਸਤੇ, ਤਾਂ ਕਿ ਸਾਡੇ ਅੰਦਰ ਜਜ਼ਬਾ ਪੈਦਾ ਹੋਵੇ ਕਿ ਅਸੀਂ ਮੁਸ਼ਕਲ ਹਾਲਾਤਾਂ ਦੇ ਵਿੱਚ ਕਿਵੇਂ ਉਸ ਪਰਮਾਤਮਾ ਦੇ ਉੱਤੇ ਆਸਰਾ ਰੱਖ ਕੇ ਕਿਵੇਂ ਆਪਣਾ ਜੀਵਨ ਗੁਜ਼ਾਰਨਾ ਹੈਗਾ। ਨਹੀਂ ਤਾਂ ਉਹਨਾਂ ਦਾ ਆਉਣ ਦਾ ਤਾਂ ਸਾਰਾ ਮਕਸਦ ਹੀ ਫਿਰ ਅਲੋਪ ਹੋ ਜਾਂਦਾ।
ਜਦੋਂ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਨਾ ਤਾਂ ਬਹੁਤ ਕਰਾਮਾਤਾਂ ਦਿਖਾ ਵੀ ਦਿੰਦੇ ਆ ਸੋ ਅੰਮ੍ਰਿਤ ਵੇਲੇ ਦੀ ਖੇਡ ਜੇ ਪ੍ਰਾਪਤ ਹੋ ਜਾਵੇ ਤਾਂ ਉਹਦੇ ਵਿੱਚ ਵੀ ਬਹੁਤ ਕਰਾਮਾਤਾਂ ਹੈ ਪਰ ਜ਼ਾਹਰ ਨਹੀਂ ਹੋਣ ਦੇਣੀਆਂ ਹੁੰਦੀਆਂ ਜੇ ਜ਼ਾਹਰ ਹੋ ਜਾਣ ਸੋ ਫਿਰ ਉਹਦੇ ਵਿੱਚ ਅਹੰਕਾਰ ਅੱਗੇ ਆ ਜਾਂਦਾ।
ਜੀ। ਜੀ, ਜੀ। ਇੱਕ ਕਹਿੰਦੇ ਬਹੁਤ ਵੱਡਾ ਗ੍ਰੰਥ ਸੀਗਾ, ਸ਼ਾਇਦ ਵਿਦਿਆ ਸਾਗਰ ਨਾਂ ਆਉਂਦਾ ਹੈ, ਤੇ ਹਾਂਜੀ, ਨੌ ਮਣ ਭਾਰ ਸੀ।
ਹਾਂਜੀ। ਹਾਂਜੀ ਹਾਂਜੀ।
ਤੇ ਉਹ ਵੀ ਕਹਿੰਦੇ ਕਿ ਸਰਸਾ ਦੀ ਭੇਟ ਚੜ ਗਿਆ ਸੀ ਉਸ ਵੇਲੇ।
ਹਾਂਜੀ, ਉਹ ਉਹ ਸਰੰਦਾ ਹੈ ਜਿਸ ਨਾਲ ਆਸਾ ਦੀ ਵਾਰ ਦਾ ਕੀਰਤਨ ਹੋਇਆ ਸੀ ਇਸ ਸਥਾਨ ਦੇ ਉੱਤੇ। ਉਹ ਇਸ ਸਮੇਂ ਜੀ ਦਾਸ ਨੇ ਦਰਸ਼ਨ ਕੀਤੇ ਸੀ। ਜੋ ਤੇਗ ਦੀ ਗੱਲ ਕਰ ਰਹੇ ਹੋ ਨਾ, ਧੁਨੰਗ ਸਿੰਘ ਸਾਰੇ ਪ੍ਰਭੂ ਜੀ ਸੁਨਾਈ, ਬਿਨਾਂ ਤੇਗ ਤੀਰੰਗ ਰਹੇ ਨਹੀਂ ਭਾਈ। ਤੇਗ ਅਤੇ ਤੀਰ ਤੋਂ ਬਿਨਾਂ ਬੰਦਾ ਬੰਦਾ ਨਹੀਂ ਹੈਗਾ। ਕਿ ਗੁਰੂ ਪਾਤਸ਼ਾਹ ਜੀ ਇੱਥੇ ਤੱਕ ਬਿਆਨ ਕਰਦੇ ਆ ਕਿ ਬਿਨਾਂ ਤੇਗ ਕੇਸੰਗ ਨਾ ਦੇਵੋ ਦੀਦਾਰੇ, ਉਸ ਤੇਗ ਤੋਂ ਬਿਨਾਂ ਤੇ ਕੇਸਾਂ ਤੋਂ ਬਿਨਾਂ ਮੇਰੇ ਦਰਸ਼ਨਾਂ ਲਈ ਆਪ ਜੀ ਬਿਲਕੁਲ ਨਾ ਆਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਉਸ ਮਹਾਨ ਪਵਿੱਤਰ ਸਥਾਨ ਤੇ ਮੌਜੂਦ ਹਾਂ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੰਗ ਦੇ ਮੈਦਾਨ ਦੇ ਵਿੱਚ ਇੱਕ ਪਾਸੇ ਤੀਰਾਂ ਦੀ ਵਰਖਾ ਹੋ ਰਹੀ ਸੀ ਤੇ ਦੂਜੇ ਪਾਸੇ ਅੰਮ੍ਰਿਤ ਵੇਲਾ ਹੋ ਚੁੱਕਿਆ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਿੰਘਾਂ ਨੂੰ ਹੁਕਮ ਕੀਤਾ ਕਿ ਸਿੰਘੋ ਆਓ ਬੈਠੀਏ, ਹੁਣ ਸਮਾਧੀਆਂ ਲਾਉਣ ਦਾ ਵਕਤ ਹੋ ਗਿਆ। ਦੁਨੀਆ ਦੇ ਵਿੱਚ ਕਿਤੇ ਇਹੋ ਜਿਹੀ ਮਿਸਾਲ ਨਹੀਂ ਮਿਲਦੀ ਕਿ ਇੱਕ ਪਾਸੇ ਜੰਗ ਦਾ ਮੈਦਾਨ ਹੋਵੇ ਤੇ ਜੰਗ ਦੇ ਮੈਦਾਨ ਦੇ ਵਿੱਚ ਅੰਮ੍ਰਿਤ ਵੇਲਾ ਹੋ ਚੁੱਕਿਆ ਹੋਵੇ ਤੇ ਉਸ ਪਰਮਾਤਮਾ ਦੀ ਬੰਦਗੀ ਦੇ ਵਿੱਚ ਫਿਰ ਜੰਗ ਨੂੰ ਛੱਡ ਕੇ, ਤੀਰ ਕਮਾਨਾਂ ਨੂੰ ਛੱਡ ਕੇ, ਤਲਵਾਰਾਂ ਨੂੰ ਛੱਡ ਕੇ ਸਮਾਧੀਆਂ ਲਾ ਲਈਆਂ ਹੋਣ ਉਸ ਪਰਮਾਤਮਾ ਦੀ ਬੰਦਗੀ ਦੇ ਵਿੱਚ। ਇਸ ਵਕਤ ਅਸੀਂ ਮੌਜੂਦ ਹਾਂ ਇੱਥੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਤੇ ਇਹ ਉਹੀ ਸਥਾਨ ਹੈ ਜਿੱਥੇ ਆਖੀਰ ਵਾਰ ਅਖੀਰ ਸਮੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਾਰਾ ਪਰਿਵਾਰ ਇਕੱਠਾ ਹੁੰਦਾ ਹੈ ਤੇ ਇੱਥੋਂ ਫਿਰ ਇਸ ਤੋਂ ਬਾਅਦ ਸਾਰਾ ਦਾ ਸਾਰਾ ਪਰਿਵਾਰ ਵਿਛੜ ਜਾਂਦਾ ਹੈ। ਮੇਰੇ ਨਾਲ ਭਾਈ ਸਾਹਿਬ ਵੀ ਇੱਥੇ ਮੌਜੂਦ ਨੇ, ਗੱਲਬਾਤ ਕਰ ਰਹੇ ਸੀ, ਇਤਿਹਾਸ ਬਾਰੇ ਜ਼ਿਕਰ ਕਰ ਰਹੇ ਸੀ, ਕਿਉਂਕਿ ਕਈ ਚੀਜ਼ਾਂ ਹੈਗੀਆਂ ਉਹ ਟੁੱਟਵੀਆਂ ਸੰਗਤ ਨੂੰ ਪਤਾ ਹੁੰਦੀਆਂ ਨੇ। ਅੱਜ ਸਾਰੀ ਦੁਨੀਆ ਦੇ ਵਿੱਚ ਜਿੱਥੇ ਵੀ ਸਿੰਘ ਵਸਦੇ ਨੇ, ਸਿੱਖ ਵਸਦੇ ਨੇ, ਸਾਰਿਆਂ ਦਾ ਹਿਰਦੇ ਦੇ ਤੌਰ ਦੇ ਉੱਤੇ, ਆਤਮਾ ਦੇ ਤੌਰ ਦੇ ਉੱਤੇ ਮਨ ਇੱਥੇ ਹੀ ਲੱਗਿਆ ਹੋਇਆ ਹੈ। ਤੇ ਸਿੰਘ ਸਾਹਿਬ ਦੇ ਨਾਲ ਅਸੀਂ ਬਚਨ ਕਰ ਰਹੇ ਸੀ। ਸਿੰਘ ਸਾਹਿਬ, ਜ਼ਿਕਰ ਤੁਸੀਂ ਕਰ ਰਹੇ ਸੀ ਇਤਿਹਾਸ ਦਾ, ਥੋੜ੍ਹਾ ਜਿਹਾ ਮੈਂ ਚਾਹੁੰਦਾ ਸੰਗਤ ਦੇ ਨਾਲ ਵੀ ਅਸੀਂ ਜ਼ਰੂਰ ਸਾਂਝ ਪਾਈਏ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਸਥਾਨ ਹੈ ਜੀ, ਇੱਥੋਂ ਦਾ ਜਿਹੜਾ ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਫਿਰ ਜੰਗ ਦੇ ਮੈਦਾਨ ਦੇ ਵਿੱਚ ਇੱਥੇ ਆਸਾ ਦੀ ਵਾਰ ਦਾ ਕੀਰਤਨ ਕੀਤਾ, ਔਰ ਇੱਥੋਂ ਇਹ ਵੀ ਲਿਖਿਆ ਹੋਇਆ ਮਿਲਦਾ ਕਿ ਭਾਈ ਉਦੇ ਸਿੰਘ ਜੀ ਦੀ ਸ਼ਹਾਦਤ ਹੋ ਚੁੱਕੀ ਹੁੰਦੀ ਹੈ, ਔਰ ਇਹ ਵੀ ਜ਼ਿਕਰ ਮਿਲਦਾ ਕਿ ਭਾਈ ਜੈਤਾ ਜੀ ਜੋ ਭਾਈ ਜੀਵਨ ਸਿੰਘ ਜੀ ਬਣ ਗਏ ਸੀ, ਉਹਨਾਂ ਦੀ ਵੀ ਸ਼ਹਾਦਤ ਹੁੰਦੀ ਹੈ। ਫਿਰ ਇੱਥੋਂ ਪਰਿਵਾਰ ਸਾਰਾ ਵਿਛੜ ਜਾਂਦਾ ਹੈ।
ਹਾਂਜੀ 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 ਭਾਈ, ਜਿਵੇਂ ਆਪ ਜੀ ਕਹਿ ਰਹੇ ਹੋ, ਆਪ ਜੀ ਦਰੁਸਤ ਫਰਮਾ ਰਹੇ ਹੋ ਕਿ ਜੋ ਸ਼ਾਹੀ ਟਿੱਬੀ ਤੀਰ ਸਾਹਿਬ ਗੁਰਦੁਆਰਾ ਸਾਹਿਬ ਦਾ ਨਾਮ ਹੈ ਜੀ ਉਹ, ਤੇ ਸ਼ਾਹੀ ਟਿੱਬੀ ਤੇ ਜੋ ਉਹ ਪੰਜ ਘੰਟੇ ਉੱਥੇ ਜੰਗ ਚੱਲਦਾ ਘਮਾਸਾਨ ਦਾ, ਤੇ ਉੱਥੇ ਜਿਹੜੇ ਪਿੱਛੇ ਹੈ ਜੀ, ਹਾਂਜੀ, ਪਿੱਛੇ ਅਨੰਦਪੁਰ ਸਾਹਿਬ ਵੱਲ ਨੂੰ ਹੈ।
ਥੋੜ੍ਹੇ ਸੰਗਤ ਨਾਲ ਜ਼ਰੂਰ ਸਾਂਝ ਪਾਓ ਜੀ। ਸ਼ਾਹੀ ਟਿੱਬੀ ਇੱਥੋਂ ਪਿੱਛੇ ਹੈ ਜੀ? ਅੱਛਾ, ਮਤਲਬ ਕਿ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਜਿਹੜਾ ਉਸ ਤੋਂ ਬਾਅਦ ਜਿਹੜਾ ਪਹਿਲਾ ਪੜਾਅ ਹੁੰਦਾ ਉਹ
ਹਾਂਜੀ ਹਾਂਜੀ, ਪਹਿਲਾ ਪੜਾਅ ਜੀ। ਹਾਂਜੀ, ਆਪਾਂ ਜੀ ਇਤਿਹਾਸ ਦੇ ਮੁਤਾਬਕ ਜਿਹੜਾ ਪਹਿਲਾ ਪੜਾਅ ਹੈ ਉਹ ਤੀਰ ਸਾਹਿਬ ਸ਼ਾਹੀ ਟਿੱਬੀ ਜਿਹੜਾ ਉਹ ਆਉਂਦਾ।
ਅੱਛਾ ਜੀ।
ਤੇ ਇਹ ਹੁਣ ਸਤਾਰਾਂ ਸੌ ਦੋ ਤੇ ਸਤਾਰਾਂ ਸੌ ਚਾਰ ਦਾ ਅਲੱਗ-ਅਲੱਗ ਜ਼ਿਕਰ ਹੈ, ਜਿੱਥੇ ਸਤਾਰਾਂ ਸੌ ਦੋ ਦੇ ਵਿੱਚ ਕਈ ਲੋਕ ਜਿਹੜੇ ਨੇ ਉਹ ਕਹਿੰਦੇ ਨੇ ਕਿ ਵੀ ਜਿਹੜਾ ਨਿਰਮੋਹਗੜ੍ਹ ਸਾਹਿਬ ਹੈ ਉੱਥੇ ਗੁਰੂ ਪਾਤਸ਼ਾਹ ਜੀ ਸਤਾਰਾਂ ਸੌ ਚਾਰ ਦੇ ਵਿੱਚ ਨਹੀਂ ਗਏ, ਤੇ ਕਿਤੇ ਕਿਤੇ ਇਤਿਹਾਸ ਦੇ ਵਿੱਚ ਆਇਆ ਸਤਾਰਾਂ ਸੌ ਚਾਰ ਦੇ ਵਿੱਚ ਵੀ ਗਏ ਹੈ। ਸੋ ਇਹਦੇ ਵਿੱਚ ਸਾਨੂੰ ਬਾਦ ਵਿਵਾਦ ਕਾਹੂ ਸੇ ਨਾ ਕੀਜੇ, ਰਸਨਾ ਰਾਮ ਰਸਾਇਣ ਪੀਜੇ।
ਜੀ।
ਸੋ ਇਹਦੇ ਵਿੱਚ ਬਾਦ ਵਿਵਾਦ 'ਚ ਨਹੀਂ ਆਪਾਂ ਨੂੰ ਪੈਣਾ ਚਾਹੀਦਾ।
ਸੋ ਜੋ ਆਪ ਜੀ ਇਸ ਸਥਾਨ ਦਾ ਇਤਿਹਾਸ ਦਾ ਜ਼ਿਕਰ ਕਰ ਰਹੇ ਹੋ, ਇੱਥੇ ਭਾਈ ਉਦੇ ਸਿੰਘ ਜੀ ਦੀ ਜਿਹੜੀ ਸ਼ਹੀਦੀ ਹੈ ਉਹ ਹੋ ਚੁੱਕੀ ਹੈ, ਕਿਉਂਕਿ ਭਾਈ ਉਦੇ ਸਿੰਘ ਜੀ ਦਾ ਜਿਹੜਾ ਚਿਹਰਾ ਮੁਹਾਰਾ ਨਾ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਮਿਲਦਾ ਜੁਲਦਾ ਸੀ। ਸੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਦੋਂ ਭਾਈ ਉਦੇ ਸਿੰਘ ਜੀ ਨੂੰ ਕਿਹਾ ਕਿ ਆਪ ਜੀ ਪਿੱਛੇ ਜਾਓ, ਤੇ ਕਿਉਂਕਿ ਉੱਥੇ ਜਿਹੜੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੇ ਉਹ ਜੰਗ ਕਰ ਰਹੇ ਸੀ। ਸੋ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਅੱਗੇ ਵੱਲ ਨੂੰ ਤੋਰ ਦਿਓ, ਆਪ ਜੀ ਉੱਥੇ ਜੰਗ ਕਰੋ। ਸੋ ਉਸ ਸਥਾਨ ਤੇ ਫਿਰ ਪੰਜ ਘੰਟੇ ਦਾ ਜਿਹੜਾ ਜੰਗ ਚੱਲਦਾ ਹੈ ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਇੱਥੇ ਆ ਕੇ ਗੁਰੂ ਪਾਤਸ਼ਾਹ ਜੀ ਦੇ ਨਾਲ ਹੁੰਦੇ ਨੇ। ਸੋ ਇੱਥੇ ਜਿਹੜਾ ਪਰਿਵਾਰ ਵਿਛੋੜੇ ਦੀ ਆਪ ਜੀ ਗੱਲ ਕਰਦੇ ਹੋ ਕਿ ਇੱਥੇ ਆਸਾ ਦੀ ਵਾਰ ਦਾ ਕੀਰਤਨ ਜਿਹੜਾ ਅੰਮ੍ਰਿਤ ਵੇਲੇ ਹੁੰਦਾ ਇੱਥੇ, ਸੋ ਗੁਰੂ ਪਾਤਸ਼ਾਹ ਜੀ ਇੱਥੇ ਅੰਮ੍ਰਿਤ ਵੇਲੇ ਪਹੁੰਚਦੇ ਨੇ।
ਠੀਕ ਹੈ ਜੀ।
ਸੋ ਬਹੁਤ ਦਰੁਸਤ ਆਪ ਜੀ ਨੇ ਫਰਮਾਇਆ ਕਿ ਜੰਗ ਦਾ ਭਖਦਾ ਮੈਦਾਨ ਹੋਵੇ ਤੇ ਸਾਡੇ ਵਰਗੇ ਜਿਹੜੇ ਮਨਮੁਖ ਹੋਣ ਉਹ ਚੰਗੇ ਭਲਿਆਂ ਵੇਲਿਆਂ ਦੇ ਵਿੱਚ ਵੀ ਨਿਤਨੇਮ ਜਿਹੜਾ ਉਹ ਛੱਡ ਦੇਣ ਤੇ ਵਿਸਾਰ ਦੇਣ, ਤੇ ਗੁਰੂ ਪਾਤਸ਼ਾਹ ਜੀ ਮੈਦਾਨੇ ਜੰਗ ਦੇ ਵਿੱਚ ਵੀ ਜਿਹੜਾ ਉਹ ਨਿਤਨੇਮ ਜਿਹੜਾ ਉਹ ਸਿੰਘਾਂ ਨੂੰ ਇੱਕ ਤਰੀਕੇ ਨਾਲ ਦ੍ਰਿੜ ਕਰਵਾ ਰਹੇ ਨੇ ਕਿ ਇਹ ਤੁਸੀਂ ਨਹੀਂ ਛੱਡਣਾ।
ਹੂੰ
ਸੋ ਉਸ ਆਸਾ ਦੀ ਵਾਰ ਦੇ ਕਰਕੇ ਬੇਅੰਤ ਸ਼ਹੀਦੀਆਂ ਹੋਈਆਂ ਹੋਣਗੀਆਂ।
ਜੀ ਬਿਲਕੁਲ।
ਸੋ ਇਹ ਜਿਹੜੀਆਂ ਸ਼ਹੀਦੀਆਂ ਗੁਰੂ ਪਾਤਸ਼ਾਹ ਜੀ ਨੂੰ ਬਹੁਤ ਪਿਆਰੀਆਂ ਸੀ, ਤੇ ਕਿਉਂਕਿ ਗੁਰੂ ਪਾਤਸ਼ਾਹ ਜੀ ਨੂੰ ਜਿਹੜਾ ਉਹ ਆਸਾ ਦੀ ਵਾਰ ਦਾ ਜਿਹੜਾ ਕੀਰਤਨ ਹੈ ਉਹ ਪਿਆਰਾ ਸੀ।
ਹੂੰ ਹੂੰ
ਸੋ ਜੋ ਇੱਕ ਹੋਰ ਇਤਿਹਾਸ ਦੇ ਵਿੱਚ ਆਉਂਦਾ ਜੋ ਉਹ ਸਰੰਦਾ ਹੈ ਜਿਸ ਨਾਲ ਆਸਾ ਦੀ ਵਾਰ ਦਾ ਕੀਰਤਨ ਹੋਇਆ ਸੀ ਇਸ ਸਥਾਨ ਦੇ ਉੱਤੇ, ਉਹ ਇਸ ਸਮੇਂ ਜੀ ਦਾਸ ਨੇ ਦਰਸ਼ਨ ਕੀਤੇ ਸੀ। ਉਹ ਖੰਨੇ ਦੇ ਕੋਲ ਇੱਕ ਗੁਰਦੁਆਰਾ ਸਾਹਿਬ ਹੈ, ਉਹਦਾ ਨਾਂ ਹੈ ਜੀ ਕਪੂਰਗੜ੍ਹ ਸਾਹਿਬ। ਉਹ ਕਪੂਰਗੜ੍ਹ ਸਾਹਿਬ ਦੇ ਵਿੱਚ ਉਹ ਸਰੰਦਾ ਜੇ ਆਪ ਜੀ ਦੇਖਣਾ ਚਾਹੋ ਤਾਂ ਇਸ ਸਮੇਂ ਉਹ ਪਿਆ ਹੋਇਆ।
ਅੱਛਾ ਜੀ, ਅੱਛਾ ਜੀ, ਉਹਦੇ ਦਰਸ਼ਨ ਕਰ ਸਕਦੇ ਮਤਲਬ ਸੰਗਤ ਹੈ।
ਹਾਂਜੀ, ਉਹ ਜਿਵੇਂ ਇਤਿਹਾਸ ਦੇ ਮੁਤਾਬਕ। ਹਾਂਜੀ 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 ਉੱਥੇ ਸਰੰਦਾ ਹੈ, ਇੱਕ ਹੋਰ ਵੀ ਸ਼ਸਤਰ ਹੈ ਕਾਫੀ ਸਾਰੇ, ਅਤੇ ਉੱਥੇ ਗੁਰੂ ਸਾਹਿਬ ਦੇ ਦੋ ਸਰੂਪ ਹੈ, ਇੱਕ ਹੱਥ ਲਿਖਤ ਸਰੂਪ ਹੈ ਉਹ ਦਸਮ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਅਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੱਥ ਲਿਖਤ ਸਰੂਪ ਹੈ ਉਹ, ਅਤੇ ਉਹ ਸਾਰਾ ਕੁਝ ਜੋ ਹੈ ਉੱਥੇ ਪਿਆ ਹੋਇਆ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇੱਥੋਂ ਇਹ ਵੀ ਦੱਸਦੇ ਆ ਵੀ ਜਿੱਥਾਂ ਜਿੱਦਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਬਹੁਤ ਸਾਰਾ ਖਜ਼ਾਨਾ ਸੀ, ਸਾਹਿਤਿਕ ਖਜ਼ਾਨਾ ਵੀ ਸੀਗਾ, ਇੱਕ ਕਹਿੰਦੇ ਬਹੁਤ ਵੱਡਾ ਗ੍ਰੰਥ ਸੀਗਾ, ਅ, ਸ਼ਾਇਦ ਵਿਦਿਆ ਸਾਗਰ ਨਾਂ ਆਉਂਦਾ ਹੈ, ਤੇ ਹਾਂਜੀ ਨੌ ਮਣ ਭਾਰ ਸੀ, ਤੇ ਉਹ ਵੀ ਕਹਿੰਦੇ ਕਿ ਸਰਸਾ ਦੀ ਭੇਟ ਚੜ ਗਿਆ ਸੀ ਉਸ ਵੇਲੇ।
ਹਾਂਜੀ ਹਾਂਜੀ ਵਿਦਿਆ ਸਾਗਰ ਜੀ, ਨੌ ਮਣ ਭਾਰ ਦਾ। ਹਾਂਜੀ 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 ਇਹ ਤਾਂ ਜੀ ਹੁਣ ਗੁਰੂ ਸਾਹਿਬ ਆਪ ਹੀ ਜਾਣੀ ਜਾਣਾ ਹੈ। ਸੋ ਗੁਰੂ ਸਾਹਿਬ ਨੇ ਜਿਹੜੀ ਬਾਣੀ ਹੈ ਉਹ ਕਿਸ ਤਰ੍ਹਾਂ ਸਿੱਖਾਂ ਕੋਲੋਂ ਕੁਛ ਬਾਣੀ ਜਿਹੜੀ ਉਹ ਹੋ ਸਕਦਾ ਉਹਲੇ ਰੱਖੀ ਹੋਵੇ ਹਜੇ ਤੱਕ, ਮਤਲਬ ਉਹ ਇਹ ਗੁਰੂ ਸਾਹਿਬ ਦੀ ਖੇਡ ਸੀ।
ਹੂੰ ਇਹ ਗੁਰੂ ਸਾਹਿਬ ਦੀ ਖੇਡ ਸੀ।
ਹਾਂਜੀ, ਸੋ ਬਿਲਕੁਲ ਜੀ ਬਿਲਕੁਲ, ਇਹ ਜੇ ਬਚਾਉਣਾ ਚਾਹੁੰਦੇ ਤਾਂ ਗੁਰੂ ਪਾਤਸ਼ਾਹ ਜੀ ਤਾਂ ਬਚਾ ਹੀ ਸਕਦੇ ਸੀ ਨਾ।
ਹੂੰ ਜੇ ਬਚਾਉਣਾ ਹੁੰਦਾ ਗੁਰੂ ਸਾਹਿਬ ਕਰ ਸਕਦੇ ਸੀ, ਹਨਾ? ਹਾਂ
ਸੋ ਇਹ ਗੁਰੂ ਪਾਤਸ਼ਾਹ ਜੀ ਦੀ ਖੇਡ ਸੀਗੀ ਕਿ ਹੋ ਸਕਦਾ ਕੋਈ ਸਿੰਘਾਂ ਨੇ ਜਿਹੜੇ ਬਚਨ ਜਿਹੜੇ ਉਹ ਬਚਨ ਪਾਲ ਨਹੀਂ ਸਕੇਂਗੇ, ਬਹੁਤ ਪੜੇਗੋ ਜੰਗ, ਇਹ ਬਚਨ ਆਉਂਦੇ ਨਾ। ਸੋ ਜੇ ਅਸੀਂ ਬਚਨ ਨਹੀਂ ਪਾਲੇ ਤੇ ਉਸ ਸਮੇਂ ਦੇ ਵਿੱਚ ਸਾਨੂੰ ਅਸੀਂ ਗੁਰੂ ਪਾਤਸ਼ਾਹ ਜੀ ਕਹਿੰਦੇ ਸੀ ਖੜ੍ਹ ਜਾਓ, ਅੱਠ ਦਿਨ ਖੜ੍ਹ ਜਾਓ, ਫਿਰ ਗੁਰੂ ਪਾਤਸ਼ਾਹ ਜੀ ਨੇ ਅਖੀਰ 'ਚ ਆ ਕੇ ਕਿਹਾ ਕਿ ਚਲੋ ਅੰਮ੍ਰਿਤ ਵੇਲੇ ਤੱਕ ਹੀ ਖੜ੍ਹ ਜਾਓ, ਇੱਥੇ ਹੀ ਰਾਜ ਹੋ ਜਾਏਗਾ। ਸੋ ਸਿੰਘਾਂ ਨੇ ਜੇ ਅਸੀਂ ਉਹ ਬਚਨ ਨਹੀਂ ਮੰਨੇ ਤਾਂ ਫਿਰ ਉਹ ਸ਼ਾਇਦ ਇਸੇ ਕਰਕੇ ਜੰਗਾਂ ਯੁੱਧਾਂ 'ਚ ਪਏ ਹਾਂ। ਬਾਕੀ ਚੜ੍ਹਦੀ ਕਲਾ ਜੀ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ, ਇਹ ਵੀ ਗੁਰੂ ਪਾਤਸ਼ਾਹ ਜੀ ਦੇ ਬਚਨ ਹੈ।
ਹੂੰ ਪਰ ਸਿੰਘ ਸਾਹਿਬ, ਮੈਂ ਇੱਕ ਚੀਜ਼ ਦੇਖਦਾ, ਜੇ ਉਹ ਜੰਗ ਨਾ ਹੋਏ ਹੁੰਦੇ ਤਾਂ ਸਾਨੂੰ ਅੱਜ ਸੇਧ ਨਹੀਂ ਮਿਲਣੀ ਸੀ।
ਸੋ
ਅਸੀਂ ਅੱਜ ਵੀ ਚੇਤੇ ਕਰਦੇ ਹਾਂ, ਜਦੋਂ ਕੋਈ ਮਾੜਾ ਸਮਾਂ ਆ ਜਾਏ, ਜਦੋਂ ਕੋਈ ਇਹੋ ਜਿਹਾ ਕੋਈ ਸਮਾਂ ਆ ਜਾਏ, ਜੰਗ ਵਾਲਾ ਸਮਾਂ ਆ ਜਾਏ, ਸਿੰਘ ਮਿਸਾਲ ਦਿੰਦੇ ਆ ਵੀ ਚਾਲੀ ਸਿੰਘਾਂ ਨੇ ਦਸ ਲੱਖ ਫੌਜ ਦਾ ਮੁਕਾਬਲਾ ਕੀਤਾ, ਇੱਕਦਮ ਹੌਸਲਾ ਆ ਜਾਂਦਾ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਜਦੋਂ ਅਸੀਂ ਚੇਤੇ ਕਰਦੇ ਹਾਂ ਕਿ ਮਾਛੀਵਾੜੇ ਉਹ ਸੂਲਾਂ ਦੀ ਸੇਜ ਵਿਛਾ ਕੇ ਪਏ ਹੈ, ਤੇ ਇੱਕਦਮ ਚੇਤੇ ਆ ਜਾਂਦਾ ਵੀ ਸਾਡੇ ਉੱਤੇ ਤਾਂ ਹਾਲੇ ਤਕਲੀਫ ਹੀ ਨਹੀਂ ਆਈ। ਜਦੋਂ ਅਸੀਂ ਗੁਰੂ ਅਰਜਨ ਦੇਵ ਜੀ ਨੂੰ ਚੇਤੇ ਕਰਦੇ ਹਾਂ ਵੀ ਉਹ ਤੱਤੀ ਤਵੀ ਦੇ ਉੱਤੇ ਬੈਠੇ ਆ, ਫਿਰ ਸੋਚਦੇ ਹਾਂ ਵੀ ਸਾਨੂੰ ਤਾਂ ਹਾਲੇ ਕੁਝ ਹੋਇਆ ਹੀ ਨਹੀਂ। ਜੇ ਤੱਤੀ ਤਵੀ ਦੇ ਉੱਤੇ ਬੈਠ ਕੇ ਉਹਦਾ ਸ਼ੁਕਰਾਨਾ ਕੀਤਾ ਜਾ ਸਕਦਾ ਹੈ, ਜੇ ਜੰਗਲ ਦੇ ਵਿੱਚ ਸੂਲਾਂ ਦੀ ਸੇਜ ਵਿਛਾ ਕੇ ਸ਼ੁਕਰਾਨਾ ਕੀਤਾ ਜਾ ਸਕਦਾ ਹੈ, ਫਿਰ ਦੁਬਾਰਾ ਹੌਸਲਾ ਆ ਜਾਂਦਾ ਚੇਤੇ ਕਰਕੇ ਨਾ।
ਵੀ ਜੇ ਆਪ ਜੀ ਨੇ ਵੀ ਜਿਹੜੀ ਗੱਲ ਕਹੀ ਹੈ ਨਾ ਕਿ ਜੇ ਇੱਦਾਂ ਨਾ ਹੋਇਆ ਹੁੰਦਾ ਹੈ ਨਾ, ਸੋ ਇਹ ਤਾਂ ਚਲੋ ਰਜ਼ਾ ਸੀ, ਜੇ ਹੋਇਆ ਤਾਂ ਵੀ ਰਜ਼ਾ ਹੈ।
ਹੂੰ
ਜੋ ਹੋਆ ਹੋਵਤ ਸੋ ਜਾਣੇ, ਪ੍ਰਭ ਆਪਣੇ ਕਾ ਹੁਕਮ ਪਛਾਨੇ।
ਹੁਕਮ ਪਛਾਣੇ।
ਸੋ ਜੋ ਹੋਇਆ ਉਹ ਵੀ ਰਜ਼ਾ ਹੈ, ਜੇ ਨਾ ਹੋਇਆ ਹੁੰਦਾ ਤਾਂ ਇਹ ਗੱਲ ਹੈ ਕਿ ਗੁਰੂ ਪਾਤਸ਼ਾਹ ਜੀ ਨਾ ਜਦੋਂ ਜ਼ਫਰਨਾਮਾ ਲਿਖਦੇ ਆ ਨਾ ਔਰੰਗਜ਼ੇਬ ਨੂੰ, ਉਹਦੇ ਵਿੱਚ ਇੱਕ ਗੱਲ ਕਹਿੰਦੇ ਆ। ਇੱਕ ਤਾਂ ਜੋ ਆਪ ਜੀ ਨੇ ਇਹ ਚਾਲੀ ਸਿੰਘਾਂ ਦਾ ਜਿਹੜਾ ਵਰਣਨ ਕੀਤਾ ਕਿ ਚਾਲੀ ਸਿੰਘਾਂ ਨੇ ਦਸ ਲੱਖ ਫੌਜ ਦਾ ਮੁਕਾਬਲਾ ਕੀਤਾ। ਦੂਜੇ ਪਾਸੇ ਗੁਰੂ ਪਾਤਸ਼ਾਹ ਜੀ ਕਹਿੰਦੇ ਆ ਕਿ ਜਦੋਂ ਅਸੀਂ ਉੱਥੇ ਸੀ ਤਾਂ ਤੁਸੀਂ ਸਾਨੂੰ ਮਜਬੂਰ ਕੀਤਾ, ਅਸੀਂ ਜੇ ਮਜਬੂਰ ਨਾ ਤੁਸੀਂ ਸਾਨੂੰ ਕਰਦੇ, ਸਾਡਾ ਜੰਗ ਕਰਨ ਦਾ ਸ਼ੌਂਕ ਨਹੀਂ ਹੈ। ਸੋ ਇਹ ਸਾਰੀਆਂ ਚੀਜ਼ਾਂ ਸਾਨੂੰ ਉੱਥੋਂ ਦੀ ਸਮਝ ਆਉਂਦੀਆਂ ਕਿ ਜੇ ਅਸੀਂ ਜ਼ਫਰਨਾਮਾ ਪੜ੍ਹੀਏ ਨਾ, ਗੁਰੂ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਹੈ ਉਹਦੇ 'ਚ। ਗੁਰੋਸਨੇ ਚਹਿਕਾਰ ਕੁਨਤ ਚਹਿਲ ਨਰ ਕਿ ਦਹਿ ਲਖ ਬਰਾਇਤ ਬਰੋ ਬੇਖਬਰ। ਗੁਰੋਸਨੇ ਹੁੰਦਾ ਭੁੱਖੇ ਭਾਣੇ, ਗੁਰੋਸਨੇ ਚਹਿਕਾਰ ਕੁਨਤ ਕੀ ਕਰਦੇ, ਭੁੱਖੇ ਭਾਣੇ ਕੀ ਕਰਦੇ, ਚਹਿਲ ਨਰ, ਚਹਿਲ ਹੁੰਦਾ ਫਾਰਸੀ ਵਿੱਚ ਚਾਲੀ, ਨਰ ਹੁੰਦਾ ਬੰਦੇ, ਭੁੱਖੇ ਭਾਣੇ ਚਾਲੀ ਨਰ ਕੀ ਕਰਦੇ। ਗੁਰੋਸਨੇ ਚਹਿਕਾਰ ਕੁਨਤ ਚਹਿਲ ਨਰ ਕਿ ਦਹਿ ਲੱਖ, ਦਹਿ ਲੱਖ ਜਿਹੜੀ ਹਿੰਦਵੀ ਫਾਰਸੀ ਹੈ ਨਾ, ਉਹਦੇ ਵਿੱਚ ਦਹਿ ਲੱਖ ਨੂੰ ਦਸ ਲੱਖ ਕਿਹਾ ਜਾਂਦਾ। ਸੋ ਦਹਿ ਲੱਖ ਦਾ ਮਤਲਬ ਹੈ ਦਸ ਲੱਖ। ਜਿਹੜੀ ਜਿਹੜੀ ਈਰਾਨ ਦੀ ਫਾਰਸੀ ਉਹਦੇ ਵਿੱਚ ਉਹਨੂੰ ਮਿਲੀਅਨ ਹੀ ਕਹਿੰਦੇ, ਜਿਵੇਂ ਇੰਗਲਿਸ਼ ਦੇ ਵਿੱਚ ਮਿਲੀਅਨ ਹੁੰਦਾ ਨਾ।
ਮਿਲੀਅਨ, ਠੀਕ ਹੈ।
ਸੋ ਦਹਿ ਲੱਖ ਬਰਾਇਦ ਬਰੋ ਬੇਖਬਰ, ਬਾਰ ਆਇਦ ਹੁੰਦਾ, ਇੱਕ ਹੁੰਦਾ ਆਇਦ ਆਉਣਾ, ਬਰਾਇਦ ਮਤਲਬ ਚੜ੍ਹ ਕੇ ਆਉਣਾ, ਬਰੋ ਬੇਖਬਰ, ਬੇਖਬਰ ਤੁਸੀਂ ਬਿਨਾਂ ਦੱਸੇ ਪੁੱਛੇ ਤੁਸੀਂ ਸਾਡੇ ਤੇ ਚੜ੍ਹ ਕੇ ਆ ਗਏ।
ਅੱਛਾ ਜੀ। ਜੀ।
ਸੋ ਇੱਥੇ ਮੇਰੇ ਜਿਹੜੇ ਚਾਲੀ ਸਿੰਘ ਹੈ ਭੁੱਖੇ ਭਾਣੇ, ਉਹ ਕੀ ਕਰਦੇ, ਇਸ ਕਰਕੇ ਅਸੀਂ ਜੰਗ ਕੀਤਾ। ਗੁਰੂ ਪਾਤਸ਼ਾਹ ਜੀ ਨੇ ਸਾਨੂੰ ਇਹ ਚੀਜ਼ਾਂ ਦਰਸਾਈਆਂ ਕਿ ਅਸੀਂ ਜੰਗ ਕਿਉਂ ਕਰਦੇ ਹਾਂ। ਜੰਗ ਕਰਨਾ ਸਾਡਾ ਸ਼ੌਂਕ ਨਹੀਂ ਹੈ।
ਹੂੰ
ਹਾਂ, ਸਾਡਾ ਸ਼ਸਤਰ ਅਸੀਂ ਰੱਖਣੇ ਆ ਹਮੇਸ਼ਾ। ਗੁਰੂ ਪਾਤਸ਼ਾਹ ਜੀ ਸਾਨੂੰ ਇਹ ਬਚਨ ਕਰਦੇ ਆ ਨਾ ਕਿ ਸ਼ਸਤਰਹੀਨ ਨਾ ਕਬੂ ਹੋਈ, ਰਹਿਤਬੰਦ ਖਾਲਸਾ ਹੈ ਸੋਈ। ਸਾਰੀ ਖੇਡ ਜੋ ਹੈ ਜੀ ਉਹ ਰਹਿਤ ਦੀ ਹੈ।
ਜੀ।
ਸੋ ਜੇ ਅਸੀਂ ਰਹਿਤ ਵਿੱਚ ਰਵਾਂਗੇ, ਰਹਿਣੀ ਰਹੇ ਸੋਈ ਸਿੱਖ ਮੇਰਾ, ਵਹ ਸਾਹਿਬ ਮੈਂ ਉਸਕਾ ਚੇਰਾ।
ਕੋਈ ਸਿੱਖ ਮੇਰਾ
ਇੱਕ ਪਾਸੇ ਗੁਰੂ ਪਾਤਸ਼ਾਹ ਜੀ ਕਹਿੰਦੇ ਆ ਤੂੰ ਮੇਰੇ ਕੋਲ ਮੰਗ ਕੀ ਮੰਗਦਾ, ਜੇ ਤੂੰ ਰਹਿਤ ਦੇ ਵਿੱਚ ਹੈ ਤਾਂ ਤੂੰ ਮੇਰਾ ਮਾਲਕ ਹੈ ਤੇ ਮੈਂ ਤੇਰਾ ਚੇਲਾ।
ਚੇਲਾ।
ਗੁਰੂ ਪਾਤਸ਼ਾਹ ਜੀ ਆਪਣੇ ਆਪ ਨੂੰ ਚੇਲਾ ਦਰਸਾ ਰਹੇ ਹੈ।
ਜੀ।
ਪਰ ਦੂਸਰੇ ਪਾਸੇ ਗੁਰੂ ਸਾਹਿਬ ਇਹ ਵੀ ਕਹਿੰਦੇ ਆ ਕਿ ਜੇ ਰਹਿਣੀ ਨਹੀਂ ਹੈਗੀ ਨਾ, ਫਿਰ ਰਹਿਤ ਬਿਨਾਂ ਨਾ ਸਿੱਖ ਕਹਾਵੇ। ਸਿੱਖੀ ਦੀ ਡੈਫੀਨੇਸ਼ਨ ਆਪਾਂ ਹਰ ਕੋਈ ਆਪਣੇ ਆਪ ਨੂੰ ਕਹਿੰਦੇ ਅਸੀਂ ਸਿੱਖ ਹਾਂ ਜੀ, ਪਰ ਗੁਰੂ ਸਾਹਿਬ ਕਹਿੰਦੇ ਨਹੀਂ, ਰਹਿਤ ਬਿਨਾਂ ਨਾ ਸਿੱਖ ਕਹਾਵੇ, ਰਹਿਤ ਬਿਨਾਂ ਦਰ ਚੋਟਾਂ ਖਾਵੇ। ਤੋ ਰਹਿਤ ਤੋਂ ਬਿਨਾਂ ਅਸੀਂ ਸਿੱਖ ਨਹੀਂ ਹੈਗੇ।
ਰਹਿਤ ਦੇ ਵਿੱਚ ਹੀ ਹੈ ਜੀ ਸਾਰਾ ਕੁਝ। ਜੇ ਅਸੀਂ ਨਿਤਨੇਮ ਕਰਦੇ ਹਾਂ, ਉਹ ਵੀ ਰਹਿਤ ਦੇ ਵਿੱਚ ਹੈ। ਬਾਣੀ ਬਾਣਾ ਪੰਖ ਪਛਾਣੋ, ਸਿੰਘ ਗੁਰੂ ਕਾ ਪੰਛੀ ਜਾਣੋ, ਇਹ ਵੀ ਰਹਿਤ ਦੇ ਵਿੱਚ ਹੀ ਹੈ। ਸੋ ਜੇ ਅਸੀਂ ਗੁਰੂ ਘਰਾਂ ਦੇ ਦਰਸ਼ਨਾਂ ਲਈ ਆਉਂਦੇ ਹਾਂ, ਇਹ ਵੀ ਰਹਿਤ ਦੇ ਵਿੱਚ ਹੀ ਹੈ। ਗੁਰੂ ਘਰਾਂ ਦੇ ਦਰਸ਼ਨ ਕਰਕੇ ਅਸੀਂ ਜੇ ਇਤਿਹਾਸ ਆਪਣੇ ਦ੍ਰਿੜ ਕਰਾਉਣਾ ਹੈ, ਨਿਤਨੇਮ ਆਪਣੇ ਬੱਚਿਆਂ ਨੂੰ ਵੀ ਦ੍ਰਿੜ ਕਰਾਉਣਾ ਹੈ, ਇਹ ਵੀ ਇਤਿਹਾਸ ਜੋ ਵੀ ਕੁਝ ਆਪਣੇ ਝਰੋਖੇ ਮਿਲਦੇ ਆ, ਉਹ ਸਾਰਾ ਕੁਝ ਆਪਣਾ ਰਹਿਤ ਦੇ ਵਿੱਚ ਹੀ ਹੈ।
ਜੀ।
ਸੋ ਜੇ ਆਪਾਂ ਰਹਿਤ ਦੇ ਵਿੱਚ ਚੱਲਦੇ ਹਾਂ, ਫਿਰ ਆਪਾਂ ਨੂੰ ਇਹ ਸਾਰੀਆਂ ਚੀਜ਼ਾਂ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ। ਆਪ ਜੀ ਨੇ ਇੱਕ ਹੋਰ ਜਿਹੜੀ ਚੀਜ਼ ਫਰਮਾਈ ਹੈ ਨਾ ਕਿ ਜੇ ਇਦਾਂ ਨਾ ਹੁੰਦਾ ਫਿਰ ਕੀ ਹੁੰਦਾ। ਸੋ ਫਿਰ ਹੋ ਸਕਦਾ ਸਾਡੇ ਵਰਗੇ ਮੂਰਖ ਕੋਈ ਲੋਕ ਕਹਿੰਦੇ ਕਿ ਗੁਰੂ ਸਾਹਿਬ ਨੇ ਨਾ ਕਿਲ੍ਹਾ ਨਹੀਂ ਛੱਡਿਆ, ਜੇ ਛੱਡ ਦਿੰਦੇ ਨਾ ਤਾਂ ਇੰਨਾ ਕਤਲੇਆਮ ਨਾ ਹੁੰਦਾ।
ਹੂੰ
ਮਤਲਬ ਅਸੀਂ ਉਸ ਜੰਗ ਦੇ ਮੈਦਾਨ ਨੂੰ ਕਤਲੇਆਮ ਦੱਸਦੇ ਹਾਂ ਤੇ ਗੁਰੂ ਸਾਹਿਬ ਜਿਹੜੇ ਆ ਉਹ ਜੰਗ ਦੇ ਮੈਦਾਨ ਨੂੰ, ਮੈਂ ਮਾਫੀ ਚਾਹੁੰਦਾ ਆਪ ਜੀ ਦੀ ਗੱਲ, ਗੁਰੂ ਸਾਹਿਬ ਜਿਹੜੇ ਆ ਉਹ ਜੰਗ ਦੇ ਮੈਦਾਨ ਨੂੰ ਬਹੁਤ ਚਾਵਾਂ ਨਾਲ ਗੁਰੂ ਸਾਹਿਬ ਜਿਹੜੇ ਆ ਨਾ ਉਹ ਕਾਗੜਦੰਗ ਕਾਤੀ ਕਟਾਰੀ ਕੜਾਕੰ ਤਾਗੜਦੰਗ ਤੀਰੰਗ ਤਪੰਗ ਤੜਾਕੰ ਜਾਗੜਦੰਗ ਨਾਗੜਦੰਗ ਬਾਗੜਦੰਗ ਬਾਜੇ ਗਾਗੜਦੰਗ ਗਾਜੀ ਮਹਾਗਜ ਗਾਜੇ।
ਹੂੰ ਮੈਂ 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 ਜੀ ਜੀ।
ਸੋ ਗੁਰੂ ਪਾਤਸ਼ਾਹ ਜੀ ਦੇ ਬਿਆਨ ਕਰਨ ਦਾ ਤਰੀਕਾ ਹੋਰ ਹੈ, ਸਾਡੇ ਸਮਝਣ ਦੀ ਜਿਹੜੀ ਸਾਡੀ ਬੁੱਧੀ ਆ ਉਹ ਬਹੁਤ ਛੋਟੀ ਆ, ਅਸੀਂ ਹੀਣੇ ਆ ਬਹੁਤ।
ਜੀ। ਤੁਸੀਂ ਜਿਹੜਾ ਜ਼ਿਕਰ ਕੀਤਾ ਨਾ, ਮੈਂ ਮੇਰਾ ਸਵਾਲ ਸੀਗਾ ਵੈਸੇ ਜ਼ਿਹਨ ਦੇ ਵਿੱਚ ਇਹ, ਜਿੱਦਾਂ ਤੁਸੀਂ ਕਿਹਾ ਕਿ ਲੋਕਾਂ ਨੇ ਦੂਜੀ ਤਰਫ ਹੋ ਜਾਣਾ ਸੀ, ਗੱਲਾਂ ਕਰਨੀ ਸੀ। ਇੱਕ ਚਿੱਠੀ ਦਾ ਜ਼ਿਕਰ ਮਿਲਦਾ ਕਿ ਕੁਰਾਨ ਭੇਜੀ ਗਈ ਸੀ ਔਰੰਗਜ਼ੇਬ ਵੱਲੋਂ, ਜਿਹੜਾ ਕਾਜ਼ੀ ਉੱਥੋਂ ਆਪਣਾ ਸਮਾਣੇ ਤੋਂ ਭੇਜਿਆ ਗਿਆ, ਤੇ ਉਹਦੇ ਵਿੱਚ ਕਸਮ ਵੀ ਲਿਖੀ ਗਈ ਕਿ ਤੁਸੀਂ ਜਿਹੜੇ ਅਨੰਦਪੁਰ ਸਾਹਿਬ ਖਾਲੀ ਕਰ ਦਿਓ, ਤੁਹਾਨੂੰ ਕੁਝ ਨਹੀਂ ਕਿਹਾ ਜਾਵੇਗਾ। ਔਰ ਇਸ ਤੋਂ ਪਹਿਲਾਂ ਇੱਕ ਗਊ, ਆਟੇ ਦੀ ਗਊ ਬਣਾ ਕੇ ਪਹਾੜੀ ਰਾਜਿਆਂ ਨੇ ਵੀ ਕਸਮ ਖਾਈ। ਇਹਦੇ ਇਹਦੇ ਵਿੱਚ ਜਿਹੜਾ ਜ਼ਿਕਰ ਕੀਤਾ ਗਿਆ ਸੀ ਉਸ ਕੁਰਾਨ ਦੇ ਨਾਲ ਜਿਹੜੀ ਚਿੱਠੀ ਸੀ, ਕਿਹਾ ਗਿਆ ਸੀ ਕਿ ਅਸੀਂ ਕੁਰਾਨ ਦੀ ਕਸਮ ਖਾਂਦੇ ਹਾਂ, ਹਮ ਹਮਲਾ ਨਹੀਂ ਕਰਾਂਗੇ, ਤੇ ਸ਼ਾਇਦ ਜਗ੍ਹਾ ਦਾ ਵੀ ਜ਼ਿਕਰ ਮਿਲਦਾ ਕਿ ਤੁਸੀਂ ਦੀਨੇ ਕਾਂਗੜ ਦੀ ਜਗ੍ਹਾ ਤੇ ਚਲੇ ਜਾਓ, ਹਨਾ, ਤੇ ਤੁਹਾਨੂੰ ਕੁਝ ਨਹੀਂ ਕਿਹਾ ਜਾਵੇਗਾ।
ਹਮਲਾ ਨਹੀਂ ਕਰਾਂ। ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ,
ਤੇ ਲੇਕਿਨ ਗੁਰੂ ਸਾਹਿਬ ਜਾਣਦੇ ਸੀ ਇਹ ਇਹ ਜਿਹੜੇ ਨੇ ਇਹਨਾਂ ਦੇ ਕਪਟ ਹੈ ਇਹਨਾਂ ਦੇ ਮਨਾਂ ਦੇ ਵਿੱਚ।
ਬਿਲਕੁਲ। ਇਹ ਜੀ ਫਿਰ ਜੇ ਅਸੀਂ ਜ਼ਫਰਨਾਮਾ ਸਾਹਿਬ ਵੱਲ ਦੇਖੀਏ ਤਾਂ ਆਪਾਂ ਨੂੰ ਇਸ ਚੀਜ਼ ਦਾ ਜੋ ਆਪ ਜੀ ਨੇ ਸਵਾਲ ਕੀਤਾ ਇਹਦਾ ਉੱਤਰ ਮਿਲ ਜਾਂਦਾ ਆਪਾਂ ਨੂੰ। ਉਹਦੇ ਵਿੱਚ ਗੁਰੂ ਪਾਤਸ਼ਾਹ ਜੀ ਬਖਸ਼ ਕਰਦੇ ਨੇ, ਨਾ ਕਤਰਾ ਮਰਾ ਇਤਬਾਰੋ ਬਰੋਸ ਕਿ ਬਖਸ਼ੀ ਵਦੀਵਾ ਹਮੇ ਕਿਸ ਬਗੋਸਤ। ਕਿਸ ਬਗੋਸਤ ਹੁੰਦਾ ਝੂਠ ਬੋਲਣਾ। ਨਾ ਕਤਰਾ, ਕਤਰਾ ਹੁੰਦਾ ਇੱਕ ਛੋਟਾ ਡ੍ਰੌਪਲੇਟ ਆਫ ਵਾਟਰ ਹੈ ਨਾ, ਜਿਵੇਂ ਛੋਟਾ ਜਿਹਾ ਇੱਕ ਕੋਈ ਡ੍ਰੌਪ ਹੋਵੇ, ਕਤਰਾ ਭਰ ਵੀ, ਇੱਕ ਰੱਤੀ ਭਰ ਵੀ ਜਿਹੜਾ ਭਰੋਸਾ ਕਹਿੰਦੇ ਗੁਰੂ ਪਾਤਸ਼ਾਹ ਜੀ ਮੈਨੂੰ ਤੁਹਾਡੀਆਂ ਕਸਮਾਂ ਤੇ ਨਹੀਂ ਸੀਗਾ ਕਿ ਬਖਸ਼ੀ ਵਦੀਵਾਂ, ਜਿਹੜੇ ਤੁਹਾਡੇ ਬਖਸ਼ੀ ਹੈ, ਜਿਹੜੇ ਤੁਹਾਡੇ ਦੀਵਾਨ ਹੈ, ਵੱਡੇ ਵੱਡੇ ਅਫਸਰ ਜਿਹੜੇ ਹੈ, ਉਹ ਸਾਰੇ ਝੂਠ ਬੋਲਦੇ ਸੀ, ਮੈਨੂੰ ਪਤਾ ਸੀਗਾ। ਤੇ ਗੁਰੂ ਪਾਤਸ਼ਾਹ ਜੀ ਨੇ ਪਤਾ ਹੁੰਦੇ ਹੋਏ ਇਸ ਅਸੀਂ ਕਈ ਵਾਰੀ ਕਹਿ ਦਿੰਦੇ ਨਾ ਕਿ ਗੁਰੂ ਸਾਹਿਬ ਨਾਲ ਧੋਖਾ ਹੋ ਗਿਆ, ਸਿੱਖਾਂ ਨਾਲ ਧੋਖਾ ਹੋ ਗਿਆ। ਸਿੱਖਾਂ ਨਾਲ ਧੋਖਾ ਨਹੀਂ ਹੋ ਸਕਦਾ, ਕਿਉਂਕਿ ਸਿੱਖਾਂ ਦੇ ਨਾਲ ਗੁਰੂ ਸਾਹਿਬ ਹੈ ਤੇ ਗੁਰੂ ਸਾਹਿਬ ਨੂੰ ਤਾਂ ਕਿਸੇ ਤਰ੍ਹਾਂ ਦਾ ਜੇ ਅਸੀਂ ਕਹੀਏ ਗੁਰੂ ਸਾਹਿਬ ਨੂੰ ਧੋਖਾ ਹੋ ਗਿਆ ਤਾਂ ਬਹੁਤ ਹੀ ਛੋਟੀ ਬੁੱਧੀ ਹੈ ਸਾਡੀ ਜੇ ਅਸੀਂ ਇੱਦਾਂ ਕਹਿੰਦੇ ਹਾਂ ਤਾਂ।
ਹੂੰ ਹੂੰ ਜੀ ਜੀ।
ਸੋ ਗੁਰੂ ਪਾਤਸ਼ਾਹ ਜੀ ਆਪ ਹੀ ਔਰੰਗਜ਼ੇਬ ਨੂੰ ਦੱਸ ਰਹੇ ਕਿ ਸਾਨੂੰ ਧੋਖਾ ਨਹੀਂ ਹੋਇਆ ਕਿਸੇ ਪ੍ਰਕਾਰ ਦਾ ਵੀ, ਸੋ ਸਾਨੂੰ ਸਾਰਾ ਕੁਝ ਪਤਾ ਸੀਗਾ।
ਹੂੰ ਗੁਰੂ ਸਾਹਿਬ ਨੂੰ ਪਤਾ ਸੀਗਾ, ਪਤਾ ਸੀਗਾ।
ਸੋ ਪਤਾ ਹੁੰਦੇ ਹੋਏ ਵੀ ਇਹ ਸ਼ਹੀਦੀਆਂ ਕਰਵਾਉਣੀਆਂ, ਸ਼ਹੀਦੀਆਂ ਪਾਉਣੀਆਂ ਆਪਣੇ ਬੱਚਿਆਂ ਦੀਆਂ, ਮਤਲਬ ਬੱਚੇ ਵੀ ਗੁਰੂ ਪਾਤਸ਼ਾਹ ਜੀ ਫਿਰ ਦੱਸਦੇ ਆ ਨਾ ਕਿ ਉਸੇ ਜ਼ਫਰਨਾਮਾ ਸਾਹਿਬ ਦੇ ਵਿੱਚ ਗੁਰੂ ਸਾਹਿਬ ਨੂੰ ਹੁਣ ਜਦੋਂ ਇਸ ਸਥਾਨ ਤੇ ਪਹੁੰਚੇ ਤੇ ਗੁਰੂ ਪਾਤਸ਼ਾਹ ਜੀ ਦਾ ਪਰਿਵਾਰ ਆਪ ਜੀ ਕਹਿੰਦੇ ਵੀ ਵਿਛੜ ਗਿਆ ਨਾ।
ਜੀ।
ਬਹੁਤ ਸਾਰੇ ਇਤਿਹਾਸ ਦੇ ਵਿੱਚ ਕਿਤੇ ਵੀ ਕਿਸੇ ਨੂੰ ਇਹਦੇ ਵਿੱਚ ਦੋ ਰਾਏ ਨਹੀਂ, ਇਦਾਂ ਹੀ ਆਉਂਦਾ। ਸੋ ਜਦੋਂ ਇਹ ਇਤਿਹਾਸ ਦੇ ਵਿੱਚ ਇਸ ਇਸ ਜਿਹੜਾ ਇਹ ਆਪਾਂ ਜਿੱਥੇ ਖੜੇ ਆ ਇਸ ਸਥਾਨ ਦੇ ਉੱਤੇ, ਪਰਿਵਾਰ ਜਿਹੜਾ ਹੈ ਉਹਦੇ ਤਿੰਨ ਹਿੱਸੇ ਹੋ ਜਾਂਦੇ ਆ। ਸੋ ਜੋ ਗੁਰੂ ਪਾਤਸ਼ਾਹ ਜੀ ਆਉਣ ਵਾਲੇ ਸਮੇਂ ਦੇ ਵਿੱਚ ਹੈ, ਕੀ ਗੁਰੂ ਪਾਤਸ਼ਾਹ ਜੀ ਉਹਨਾਂ ਰਸਤਿਆਂ ਤੋਂ ਨਹੀਂ ਨਿਕਲ ਸਕਦੇ ਸੀ ਜਿੱਥੇ ਗੁਰੂ ਪਾਤਸ਼ਾਹ ਜੀ ਨੂੰ ਛੋਟੇ ਸਾਹਿਬਜ਼ਾਦੇ ਮਿਲ ਜਾਂਦੇ?
ਹੂੰ
ਨਿਕਲੇ ਤਾਂ ਉਹਨਾਂ ਰਾਹਾਂ ਚੋਂ ਹੀ ਹੈ ਨਾ, ਥੋੜਾ ਬਹੁਤ ਅੱਗੇ ਪਿੱਛੇ ਹੋ ਗਏ। ਗੁਰੂ ਪਾਤਸ਼ਾਹ ਜੀ ਨੂੰ ਉਹ ਪਲ, ਉਹ ਘੜੀ ਪਤਾ ਸੀਗੀ। ਜਿਸ ਜਿਸ ਸਮੇਂ ਗੁਰੂ ਪਾਤਸ਼ਾਹ ਜੀ ਲਿਖਦੇ ਆ ਨਾ ਕਿ ਮੇਰੇ ਜਿਹੜੇ ਛੋਟੇ ਬੱਚੇ ਆ, ਤੂੰ ਕੀ ਹੋਇਆ ਕਿ ਔਰੰਗਜ਼ੇਬ ਚਹਾਂ ਸ਼ੁੱਧ ਕੇ ਚੂੰ ਬੱਚੇਗਾ ਕੁਸ਼ਤੇ ਚਾਹਰ ਕਿ ਬਾਕੀ ਬਾਮਾਦਸਤ ਪੇਚੀਦਾ ਮਾਰ। ਕੀ ਹੋਇਆ ਔਰੰਗਜ਼ੇਬ ਜੇ ਤੂੰ ਮੇਰੇ ਚਾਰ ਸਾਹਿਬਜ਼ਾਦੇ ਕੋ ਕੇ ਅਸੀਂ ਕਵਾਂਗੇ ਸ਼ਹੀਦ ਕਰ ਦਿੱਤੇ। ਗੁਰੂ ਪਾਤਸ਼ਾਹ ਜੀ ਨੇ ਉੱਥੇ ਸ਼ਬਦ ਜਿਹੜਾ ਵਰਤਿਆ ਉਹ ਵਰਤਿਆ ਕਿ ਮਾਰ ਦਿੱਤੇ। ਤੇ ਕਿ ਬਾਕੀ ਬਾਮਾਦਸਤ ਪੇਚੀਦਾ ਮਾਰ, ਹਜੇ ਮੇਰਾ ਇੱਕ ਪੇਚੀਦਾ ਮਾਰ, ਕੁੰਡਲੀਆ ਸੱਪ, ਪੇਚੀਦਾ ਹੁੰਦਾ ਕੁੰਡਲੀਆ, ਮਾਰ ਕਹਿੰਦੇ ਫਾਰਸੀ ਵਿੱਚ ਸੱਪ ਨੂੰ, ਹਜੇ ਮੇਰਾ ਇੱਕ ਕੁੰਡਲੀਆ ਸੱਪ ਜਿਹੜਾ ਉਹ ਜਿਉਂਦਾ। ਸੋ ਗੁਰੂ ਪਾਤਸ਼ਾਹ ਜੀ ਨੂੰ ਕਿਹੜੀ ਚੀਜ਼ ਦਾ ਨਹੀਂ ਗਿਆਨ ਸੀ? ਗੁਰੂ ਸਾਹਿਬ ਸਾਰਾ ਕੁਝ ਜਾਣਦੇ ਸੀ। ਇਹ ਸਾਰਾ ਕੁਝ ਜਾਣਦੇ ਹੋਏ ਜੋ ਭਾਣਾ ਵਾਪਰਿਆ, ਇੱਕ ਹੁੰਦਾ ਹੈ ਕਈ ਵਾਰੀ ਅਰਦਾਸ ਕਰਦੇ ਹੋਏ ਆਪਾਂ ਕਹਿੰਦੇ ਨੇ ਕਿ ਗੁਰੂ ਪਾਤਸ਼ਾਹ ਜੀ ਆਪਣੇ ਭਾਣੇ ਵਿੱਚ ਰੱਖਿਓ, ਤੇ ਕਈ ਵਾਰੀ ਆਪਾਂ ਅਰਦਾਸ ਕਰਦੇ ਕਹਿੰਦੇ ਗੁਰੂ ਪਾਤਸ਼ਾਹ ਜੀ ਭਾਣੇ ਵਿੱਚ ਆਨੰਦ ਬਖਸ਼ਿਓ। ਇਹ ਭਾਣੇ ਵਿੱਚ ਆਨੰਦ ਦੀ ਖੇਡ ਹੈ।
ਆਨੰਦ ਦੀ ਖੇਡ, ਬਿਲਕੁਲ ਬਿਲਕੁਲ ਜੀ।
ਬਸ।
ਇਹ ਆਨੰਦ ਹੀ ਸੀਗਾ, ਤਾਂ ਹੀ ਜੰਗ ਦੇ ਮੈਦਾਨ ਦੇ ਵਿੱਚ ਗੁਰੂ ਸਾਹਿਬ ਜੀ ਮਹਾਰਾਜ ਚੌਂਕੜਾ ਮਾਰ ਕੇ ਸਿੱਖਾਂ ਨੂੰ ਵੀ ਕਹਿੰਦੇ ਆ ਕਿ ਸਿੱਖੋ ਹੁਣ ਤੁਸੀਂ ਚੌਂਕੜੇ ਮਾਰ ਲਓ, ਹੁਣ ਆਸਾ ਦੀ ਵਾਰ ਦਾ ਉਸ ਪਰਮਾਤਮਾ ਦੀ ਬੰਦਗੀ ਦਾ ਵਕਤ ਹੋ ਗਿਆ, ਆਓ ਹੁਣ ਸਾਰੇ ਰਲ ਕੇ ਉਸ ਪਰਮਾਤਮਾ ਦੀ ਬੰਦਗੀ ਕਰੀਏ। ਦੁਨੀਆ ਦੇ ਵਿੱਚ ਕਿਤੇ ਵੀ ਕੋਈ ਇਹੋ ਜਿਹੀ, ਦੁਨੀਆ ਦਾ ਪੂਰਾ ਦਾ ਪੂਰਾ ਇਤਿਹਾਸ ਪੜ੍ਹ ਲਈਏ, ਕਿਤੇ ਕੋਈ ਇਹੋ ਜਿਹੀ ਮਿਸਾਲ ਨਹੀਂ ਮਿਲਦੀ ਕਿ ਜੰਗ ਦਾ ਮੈਦਾਨ ਹੋ ਰਿਹਾ ਹੋਵੇ ਤੇ ਸਮਾਧੀਆਂ ਲੱਗ ਗਈਆਂ ਹੋਣ।
ਬਿਲਕੁਲ ਨਹੀਂ ਮਿਲਦੀ ਜੀ। ਬਹੁਤ ਸਾਰੇ ਜੰਗ ਹੈ, ਬਹੁਤ ਸਾਰੇ ਗ੍ਰੰਥ ਹੈ, ਤੁਸੀਂ ਜਿਹੜੇ ਮਰਜ਼ੀ ਚਾਹੇ ਆਪਾਂ ਸਾਰੇ ਜਿਹੜੇ ਗ੍ਰੰਥ ਹੈ ਉਹ ਸਤਿਕਾਰਯੋਗ ਨੇ ਸਾਡੇ ਵਾਸਤੇ। ਗੁਰੂ ਪਾਤਸ਼ਾਹ ਜੀ ਦੇ ਬਵੰਜਾ ਹੁਕਮਾਂ ਦੇ ਵਿੱਚ ਹੁਕਮ ਆਉਂਦੇ ਆ ਕਿ ਤੁਸੀਂ ਸਾਰੇ ਗ੍ਰੰਥ ਪੜ੍ਹਨੇ ਹੈ। ਹਿੰਦੂਆਂ ਦੇ ਇੱਕ ਸੌ ਅੱਠ ਗ੍ਰੰਥ ਹੈ, ਚਾਰ ਵੇਦ ਹੈ, ਛੇ ਸ਼ਾਸਤਰ, ਅਠਾਰਾਂ ਪੁਰਾਣ, ਸਤਾਈ ਸਿਮਰਤੀਆਂ, ਬਵੰਜਾ ਉਪਨਿਸ਼ਦ, ਇੱਕ ਗਾਇਤਰੀ ਮੰਤਰ, ਟੋਟਲ ਇੱਕ ਸੌ ਅੱਠ ਹੈ।
ਜੀ
ਕ੍ਰਿਸਚਨਾਂ ਦੇ ਆਪਣੇ ਗ੍ਰੰਥ ਹੈ, ਓਲਡ ਟੈਸਟਾਮੈਂਟ ਹੈ, ਨਿਊ ਟੈਸਟਾਮੈਂਟ ਹੈ, ਆਪਣੇ ਸਾਡੇ ਆਪਣੇ ਗ੍ਰੰਥ। ਜਦੋਂ ਅਸੀਂ ਇਹ ਚੀਜ਼ ਵੱਲ ਦੇਖਦੇ ਹਾਂ ਨਾ, ਇਸੇ ਕਰਕੇ ਗੁਰੂ ਪਾਤਸ਼ਾਹ ਜੀ ਵੱਲ ਅਸੀਂ ਨਾ ਮਾਣ ਨਾਲ ਸਾਡਾ ਜਿਹੜਾ ਸਿਰ ਹੈ ਉੱਚਾ ਹੋ ਜਾਂਦਾ ਕਿ ਗੁਰੂ ਪਾਤਸ਼ਾਹ ਜੀ ਤੁਸੀਂ ਕਿਵੇਂ ਦਾ ਪੰਥ ਸਾਜਿਆ ਕਿ ਇਹ ਚੀਜ਼ਾਂ ਉਦੋਂ ਵੀ ਹੋਈਆਂ ਤੇ ਹੁਣ ਵੀ ਹੁੰਦੀਆਂ। ਨਿਤਨੇਮ ਜਿਹੜੇ ਆ ਨਾ ਉਹ ਸਿੰਘ ਨਹੀਂ ਛੱਡਦੇ। ਸੋ ਇਹ ਬੇਨਤੀ ਹੈ ਜੀ ਸਾਰਿਆਂ ਦੇ ਚਰਨਾਂ 'ਚ, ਗੁਰੂ ਪਾਤਸ਼ਾਹ ਜੀ ਕਿਰਪਾ ਕਰਨ ਕਿ ਸਾਡੇ ਵਰਗੇ ਮੂਰਖਾਂ ਤੇ ਵੀ ਕਿਰਪਾ ਕਰਨ ਕਿ ਨਿਤਨੇਮ ਕਦੀ ਨਾ ਵਿਸਰੇ, ਨਿਤਨੇਮ ਨਾ ਵਿਸਰੇ ਸਾਡਾ।
ਜੀ ਜੀ।
ਹਾਂਜੀ।
ਬਹੁਤ ਪਿਆਰ ਸਤਿਕਾਰ ਸਿੰਘ ਸਾਹਿਬ ਨੇ ਬੜੇ ਇਤਮੀਨਾਨ ਦੇ ਨਾਲ ਸਾਨੂੰ ਪੂਰਾ ਇਤਿਹਾਸ ਸਰਵਣ ਕਰਵਾਇਆ ਹੈ। ਔਰ ਅੱਜ ਜਿੱਥੇ ਵੀ ਸਿੱਖ ਵਸਦੇ ਨੇ ਪੂਰੀ ਦੁਨੀਆ ਦੇ ਵਿੱਚ, ਬੇਸ਼ੱਕ ਉਹ ਸਰੀਰਕ ਤੌਰ ਦੇ ਉੱਤੇ ਇੱਥੇ ਨਹੀਂ ਹੈਗੇ, ਲੇਕਿਨ ਮਨ ਦੇ ਤੌਰ ਦੇ ਉੱਤੇ, ਆਤਮਾ ਦੇ ਤੌਰ ਦੇ ਉੱਤੇ ਉਹਨਾਂ ਦਾ ਹਿਰਦਾ ਇੱਥੇ ਵਾਰ-ਵਾਰ ਨਤਮਸਤਕ ਹੋ ਰਿਹਾ। ਸਾਡਾ ਵੀ ਸਿਰ ਝੁਕਦਾ ਹੈ ਇਸ ਮਹਾਨ ਸਥਾਨ ਦੇ ਉੱਤੇ, ਕਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਨੂੰ ਸਿਖਾਉਣ ਦੇ ਲਈ। ਬਹੁਤ ਸਾਰੇ ਲੋਕੀ ਇਹ ਕਹਿ ਦਿੰਦੇ ਆ, ਸਿੰਘ ਸਾਹਿਬ ਮੈਂ ਜ਼ਰੂਰ ਇੱਕ ਇੱਕ ਮੈਂ ਅਖੀਰ ਦੇ ਵਿੱਚ ਜ਼ਰੂਰ ਚਾਹਾਂਗਾ, ਕਈ ਲੋਕੀ ਇਹ ਕਹਿ ਦਿੰਦੇ ਆ, ਕਹਿੰਦੇ ਜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ ਬੱਚਿਆਂ ਕੋਲ ਕਹਿੰਦੇ ਕਰਾਮਾਤ ਹੁੰਦੀ, ਕਹਿੰਦੇ ਉਹ ਬਚ ਨਾ ਜਾਂਦੇ। ਸੋ ਮੇਰੇ ਮਨ ਦੇ ਵਿੱਚ ਖਿਆਲ ਆਉਂਦਾ ਹੈ ਕਿ ਉਹਨਾਂ ਨੇ ਸਾਨੂੰ ਹੀ ਤਾਂ ਸਿਖਾਉਣਾ ਸੀ, ਉਹਨਾਂ ਨੇ ਇਸੇ ਕਰਕੇ ਤਾਂ ਦੁਨੀਆ ਦੇ ਵਿੱਚ ਆਏ ਸੀ ਉਹ ਸਾਨੂੰ ਸਿਖਾਉਣ ਵਾਸਤੇ, ਤਾਂ ਕਿ ਸਾਡੇ ਅੰਦਰ ਜਜ਼ਬਾ ਪੈਦਾ ਹੋਵੇ ਕਿ ਅਸੀਂ ਮੁਸ਼ਕਲ ਹਾਲਾਤਾਂ ਦੇ ਵਿੱਚ ਕਿਵੇਂ ਉਸ ਪਰਮਾਤਮਾ ਦੇ ਉੱਤੇ ਆਸਰਾ ਰੱਖ ਕੇ ਕਿਵੇਂ ਆਪਣਾ ਜੀਵਨ ਗੁਜ਼ਾਰਨਾ ਹੈਗਾ। ਉਨੇ ਹੀ ਤਾਂ ਉਹਨਾਂ ਦਾ ਆਉਣ ਦਾ ਮਕਸਦ ਹੀ ਨਾ, ਫਿਰ ਉਹ ਤਾਂ ਸਾਰਾ ਮਕਸਦ ਹੀ ਫਿਰ ਅਲੋਪ ਹੋ ਜਾਂਦਾ ਜੇਕਰ ਉਹ ਦਿਖਾਈ ਦਿੰਦੇ, ਹਨਾ।
ਬਿਲਕੁਲ ਜੀ, ਬਿਲਕੁਲ ਜੀ,
ਕਰਾਮਾਤ ਕਹਿਰ ਹੁੰਦੀ ਹੈ ਜੇਕਰ ਆਪਣੀ ਪੂਜਾ ਲਈ ਵਿਖਾਈ ਜਾਵੇ, ਕਰਾਮਾਤ ਪ੍ਰਗਟ ਆਪਣੇ ਆਪ ਹੋ ਜਾਂਦੀ ਹੈ ਜਦੋਂ ਕਿਸੇ ਨੂੰ ਰੱਬ ਨਾਲ ਜੋੜਨਾ ਹੋਵੇ।
ਬਿਲਕੁਲ ਜੀ, ਬਿਲਕੁਲ। ਇਹ ਆਪ ਜੀ ਨੇ ਦਰੁਸਤ ਫਰਮਾਇਆ ਕਿ ਜੋ ਕਰਾਮਾਤ ਹੈ ਨਾ, ਉਹ ਜਿਹੜਾ ਗੁਰੂ ਪਾਤਸ਼ਾਹ ਜੀ ਕਰਾਮਾਤ ਬਾਣੀ ਜਿਹੜੀ ਹੈ ਨਾ, ਉਹ ਕਰਾਮਾਤ ਹੀ ਹੈ।
ਜੀ।
ਜੋ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਇਹ ਕਰਾਮਾਤ ਤੋਂ ਘੱਟ ਨਹੀਂ ਹੈ।
ਕਰ ਜੀ।
ਸੋ ਜੋ ਗੁਰਬਾਣੀ ਦੇ ਵਿੱਚ ਜੋ ਗੁਰੂ ਪਾਤਸ਼ਾਹ ਜੀ ਦੇ ਆਪਾਂ ਜਦੋਂ ਇਤਿਹਾਸ ਪੜ੍ਹਦੇ ਹਾਂ ਤੇ ਗੁਰਬਾਣੀ ਪੜ੍ਹਦੇ ਹਾਂ, ਸਾਨੂੰ ਇਹ ਚੀਜ਼ ਪਤਾ ਲੱਗਦੀ ਹੈ ਕੀ ਚੀਜ਼ ਸਾਨੂੰ ਗੁਰੂ ਪਾਤਸ਼ਾਹ ਜੀ ਨੇ ਨਹੀਂ ਦੱਸੀ।
ਜੀ।
ਜੋ ਅਸੀਂ ਅੱਜ ਕੱਲ੍ਹ ਜੋ ਸਾਇੰਸ ਹੈ, ਉਹ ਆਪਾਂ ਕਹਿੰਦੇ ਨਾ ਥ੍ਰੀ ਡਾਇਮੈਂਸ਼ਨਲ ਵਰਲਡ ਹੈ ਜਾਂ ਸੈਵਨ ਡਾਇਮੈਂਸ਼ਨਲ ਵਰਲਡ ਹੈ, ਹੁਣ ਹੁਣ ਇਲੈਵਨ ਡਾਇਮੈਂਸ਼ਨਸ 'ਤੇ ਪੌਣੇ ਪਹੁੰਚੇ ਆ ਨਾ ਆਪਾਂ।
ਜੀ ਜੀ ਜੀ।
ਤੇ ਗੁਰੂ ਪਾਤਸ਼ਾਹ ਜੀ ਜਪਜੀ ਸਾਹਿਬ ਦੇ ਵਿੱਚ ਹੀ ਫਰਮਾਨ ਕਰਦੇ ਆ, ਪਾਤਾਲਾ ਪਾਤਾਲ ਲੱਖ ਆਗਾਸ ਆਗਾਸ ਓੜਕ ਓੜਕ ਭਾਲ ਥਕੇ ਵੇਦ ਕਹਿਨ ਇੱਕ ਬਾਤ। ਸੋ ਉਹਦੇ ਵਿੱਚ ਉਹਨਾਂ ਨੇ ਹਿੰਦੂ ਮਤ ਦਾ ਵੀ ਜ਼ਿਕਰ ਕੀਤਾ ਤੇ ਮੁਸਲਮਾਨਾਂ ਦੀ ਮਤ ਦੇ ਜ਼ਿਕਰ ਨਾਲ ਵੀ ਦੱਸਿਆ ਵੀ ਤੁਹਾਡੇ ਅਨੁਸਾਰ ਇੰਨੇ ਆ, ਉਹਨਾਂ ਦੇ ਅਨੁਸਾਰ ਇੰਨੇ ਆ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਕਿਸੇ ਨੇ ਪੁੱਛਿਆ ਨਾ ਜਦੋਂ ਕਾਜ਼ੀ ਰੁਕਨਦੀਨ ਦੇ ਕੋਲ ਜਦੋਂ ਜਾਂਦੇ ਆ ਨਾ, ਤੇ ਤੇ ਉੱਥੇ ਜਾ ਕੇ ਉਹਨਾਂ ਨੂੰ ਪੁੱਛਦੇ ਆ ਵੀ ਨਹੀਂ, ਇਹ ਤਾਂ ਤੁਸੀਂ ਝੂਠ ਬੋਲ ਰਹੇ ਹੋ, ਇਹ ਤੁਸੀਂ ਜਿਹੜਾ ਹੈ ਉਹ ਦਰੁਸਤ ਨਹੀਂ ਫਰਮਾ ਰਹੇ ਕਿ ਆਪ ਜੀ ਕਹਿੰਦੇ ਹੋ ਕਿ ਇਹ ਬਹੁਤ ਬੇਅੰਤ ਹੀ ਆਕਾਸ਼ ਅਤੇ ਬੇਅੰਤ ਹੀ ਪਤਾਲ ਹੈ, ਤੇ ਸਾਡੇ ਧਰਮ ਦੇ ਅਨੁਸਾਰ ਤਾਂ ਚੌਦਾਂ ਹੈ।
ਜੀ।
ਤੇ ਉਹ ਕਹਿੰਦੇ ਤੁਹਾਨੂੰ ਚੌਦਾਂ ਦਿਖੇ ਤਾਂ ਅਸੀਂ ਤੁਸੀਂ ਚੌਦਾਂ ਲਿਖ ਦਿੱਤੇ, ਜਿੰਨੇ ਸਾਨੂੰ ਦਿਖੇ ਅਸੀਂ ਓਨੇ ਲਿਖ ਦਿੱਤੇ। ਸੋ ਇਹ ਚੀਜ਼ ਦੇਖਣੀ ਇਹ ਇੱਕ ਆਮ ਮਨੁੱਖ ਦੇ ਲਈ ਇੱਕ ਕਰਾਮਾਤ ਤੋਂ ਘੱਟ ਨਹੀਂ ਹੈ।
ਜੀ।
ਪਰ ਜਦੋਂ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ ਨਾ, ਤਾਂ ਬਹੁਤ ਕਰਾਮਾਤਾਂ ਦਿਖਾ ਵੀ ਦਿੰਦੇ ਆ।
ਜੀ।
ਸੋ ਅੰਮ੍ਰਿਤ ਵੇਲੇ ਦੀ ਖੇਡ ਜੇ ਪ੍ਰਾਪਤ ਹੋ ਜਾਵੇ ਤਾਂ ਉਹਦੇ ਵਿੱਚ ਵੀ ਬਹੁਤ ਕਰਾਮਾਤਾਂ ਹੈ, ਪਰ ਜ਼ਾਹਰ ਨਹੀਂ ਹੋਣ ਦੇਣੀਆਂ ਹੁੰਦੀਆਂ।
ਜੀ। ਜੀ।
ਜੇ ਜ਼ਾਹਰ ਹੋ ਜਾਣ ਸੋ ਫਿਰ ਉਹਦੇ ਵਿੱਚ ਅਹੰਕਾਰ ਅੱਗੇ ਆ ਜਾਂਦਾ ਹੈ।
ਜੀ। ਕਹਿੰਦੇ ਇੱਕ ਵਾਰੀ ਕਾਜ਼ੀ ਨੇ ਪੁੱਛਿਆ ਸੀਗਾ, ਜਦੋਂ ਬਹਾਦਰ ਸ਼ਾਹ ਦੇ ਦਰਬਾਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਆਦਰ ਕਰਨ ਲੱਗਿਆ ਕਿ ਤੁਹਾਡੀ ਬਦੌਲਤ ਮੈਨੂੰ ਇਸ ਦੁਨੀਆ, ਇਸ ਹਿੰਦੁਸਤਾਨ ਦਾ ਰਾਜ ਮਿਲਿਆ। ਕਹਿੰਦੇ ਕਾਜ਼ੀ ਬੈਠਿਆ ਸੀਗਾ ਨਾਲ, ਤੇ ਕਾਜ਼ੀ ਨੂੰ ਕਹਿੰਦੇ ਥੋੜ੍ਹੀ ਜੈਲਸੀ ਹੋਣ ਲੱਗ ਗਈ ਕਿ ਬਹਾਦਰ ਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇੰਨਾ ਆਦਰ ਕਿਉਂ ਦੇ ਰਿਹਾ। ਤੇ ਕਹਿੰਦੇ ਉਹ ਪੁੱਛਣ ਲੱਗ ਗਿਆ ਕਿ ਮਹਾਰਾਜ ਤੁਹਾਡੇ ਕੋਲ ਕਰਾਮਾਤ ਕਿਹੜੀ ਹੈ? ਉਹ ਕਹਿੰਦੇ ਕਿ ਜੇਬ ਚੋਂ ਕਹਿੰਦੇ ਮੋਹਰ ਕੱਢੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿ ਸਾਡੇ ਕੋਲ ਤਾਂ ਜੀ ਕਾਜੀ ਸਾਹਿਬ ਇਹ ਕਰਾਮਾਤ ਹੈ। ਕਹਿੰਦੇ ਇਹ ਤਾਂ ਪੈਸੇ ਦੀ ਕਰਾਮਾਤ ਹੋ ਗਈ, ਦੌਲਤ ਦੀ ਕਰਾਮਾਤ ਹੈ, ਮੋਹਰ ਦੀ, ਤੁਹਾਡੇ ਕੋਲ ਕਿਹੜੀ ਕਰਾਮਾਤ ਹੈ? ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਵੀ ਲੱਗਦਾ ਹੁਣ ਤੈਨੂੰ ਦਿਖਾਣੀ ਪੈਣੀ ਹੈ ਕਰਾਮਾਤ।
ਤੇ ਮਿਆਨ ਚੋਂ ਕਹਿੰਦੇ ਤਲਵਾਰ ਕੱਢੀ ਤੇ ਉਹਦੀ ਗਰਦਨ ਤੇ ਰੱਖਤੀ, ਕਹਿੰਦੇ ਦਿਖਾਈਏ ਫਿਰ ਤੈਨੂੰ ਕਰਾਮਾਤ। ਅਸੀਂ ਇਹ ਕਰਾਮਾਤ ਵਰਤਦੇ ਹਾਂ ਤੇ ਸਾਡੇ ਸਿੱਖਾਂ ਨੂੰ ਵੀ ਅਸੀਂ ਇਹੀ ਕਰਾਮਾਤ ਦਿੱਤੀ ਆ। ਜਿਹਦੇ ਕੋਲ ਕਹਿੰਦੇ ਕਿ ਮੋਹਰ ਦੀ ਕਰਾਮਾਤ ਵੀ ਹੋਵੇ, ਉਹਦਾ ਦੁਨੀਆ ਦੇ ਉੱਤੇ ਰਾਜ ਜ਼ਰੂਰ ਚੱਲਦਾ, ਲੇਕਿਨ ਬੇਸ਼ੱਕ ਉਹਦਾ ਰਾਜ ਚੱਲਦਾ ਹੋਵੇ, ਜਿਹਦੇ ਕੋਲ ਇਹ ਕਰਾਮਾਤ ਹੈ ਉਹਦਾ ਫਿਰ ਉਹਦੇ ਉੱਤੇ ਵੀ ਰਾਜ ਚੱਲੂਗਾ। ਹਨਾ?
ਬਿਲਕੁਲ ਜੀ, ਜੋ ਆਪ ਜੀ ਜੋ ਤੇਗ ਦੀ ਗੱਲ ਕਰ ਰਹੇ ਹੋ ਨਾ, ਧੁਨੰਗ ਸਿੰਘ ਸਾਰੇ ਪ੍ਰਭੂ ਜੀ ਸੁਣਾਈ, ਬਿਨਾਂ ਤੇਗ ਤੀਰੰਗ ਰਹੇ ਨਹੀਂ ਭਾਈ। ਤੇਗ ਅਤੇ ਤੀਰ ਤੋਂ ਬਿਨਾਂ ਬੰਦਾ ਬੰਦਾ ਨਹੀਂ ਹੈਗਾ।
ਜੀ।
ਬਿਨਾਂ ਤੇਗ ਤੀਰੰਗ ਰਹੇ ਨਹੀਂ ਭਾਈ। ਬਿਨਾਂ ਇਹ ਇਹ ਜੋ ਆਪ ਜੀ ਮਤਲਬ ਜੋ ਆਪਾਂ ਗੱਲਾਂ ਕਰ ਰਹੇ ਹਾਂ ਨਾ, ਇਹ ਖੈਰ ਆਪ ਜੀ ਬਹੁਤ ਲੰਮੇਰੀਆਂ ਚੀਜ਼ਾਂ, ਪਰ ਫਿਰ ਵੀ ਇਹਦੇ ਵਿੱਚੋਂ ਕੁਛ ਜਿਹੜੀਆਂ ਚੀਜ਼ਾਂ ਉਹ ਹੈ ਕਿ ਗੁਰੂ ਪਾਤਸ਼ਾਹ ਜੀ ਇੱਥੇ ਤੱਕ ਬਿਆਨ ਕਰਦੇ ਆ ਕਿ ਬਿਨਾਂ ਤੇਗ ਕੇਸੰਗ ਨਾ ਦੇਵੋ ਦੀਦਾਰੇ। ਉਸ ਤੇਗ ਤੋਂ ਬਿਨਾਂ ਤੇ ਕੇਸਾਂ ਤੋਂ ਬਿਨਾਂ ਮੇਰੇ ਦਰਸ਼ਨਾਂ ਲਈ ਆਪ ਜੀ ਬਿਲਕੁਲ ਨਾ ਆਓ। ਸੋ ਅਸੀਂ ਕਹਿੰਦੇ ਹਾਂ ਕਿ ਅਸੀਂ ਗੁਰੂ ਘਰਾਂ ਦੇ ਦਰਸ਼ਨਾਂ ਲਈ ਚੱਲੇ ਹਾਂ, ਤੇ ਜੇ ਸਾਡੇ ਕੋਲ ਉਹ ਤੇਗ ਨਹੀਂ ਹੈਗੀ, ਮੈਂ ਮਾਫੀ ਚਾਹੁੰਦਾ ਵੀ ਜੇ ਸਾਡੇ ਕੋਲ ਉਹ ਤੇਗ ਨਹੀਂ ਹੈ, ਜੇ ਸਾਡੇ ਕੋਲ ਉਹ ਪੰਜ ਕਕਾਰ ਨਹੀਂ ਹਨ, ਜੇ ਅਸੀਂ ਆਪਣੇ ਆਪ ਨੂੰ ਉਸ ਸਥਾਨ 'ਤੇ ਖੜ੍ਹੇ ਕਰਕੇ ਗੁਰੂ ਪਾਤਸ਼ਾਹ ਜੀ ਦਾ ਦੇਣਾ ਤਾਂ ਅਸੀਂ ਨਹੀਂ ਦੇ ਸਕਦੇ, ਪਰ ਗੁਰੂ ਪਾਤਸ਼ਾਹ ਜੀ ਦੇ ਬਚਨ ਮੰਨਣੇ ਜਿਹੜੇ ਆ ਨਾ, ਉਹ ਗੁਰੂ ਪਾਤਸ਼ਾਹ ਜੀ ਆਪ ਕਿਰਪਾ ਕਰਨ ਤੇ ਉਹ ਬਚਨ ਤਾਂ ਕਮ ਸੇ ਕਮ ਅਸੀਂ ਮੰਨ ਸਕਦੇ ਹਾਂ ਨਾ। ਗੁਰੂ ਪਾਤਸ਼ਾਹ ਜੀ ਨੇ ਪ੍ਰਥਮ ਰਹਿਤ ਇਹ ਜਾਨ ਖੰਡੇ ਕੀ ਪਾਹੁਲ ਛਕੇ। ਸੋ ਖੰਡੇ ਦੀ ਪਾਹੁਲ ਜਿਹੜੀ ਹੈ ਉਹ ਪ੍ਰਥਮ ਰਹਿਤ ਦੇ ਵਿੱਚ ਰੱਖੀ ਹੈ। ਸੋ ਜਿਹੜੀ ਤੇਗ ਹੈ ਨਾ, ਉਹ ਤੇਗ ਦਾ ਜਿਹੜਾ ਪ੍ਰਤਾਪ ਹੈ ਉਹ ਉਹ ਵੀ ਆਪ ਜੀ ਹੁਣ ਜਿਵੇਂ ਦੱਸਿਆ ਵੀ ਕਰਾਮਾਤ ਤੋਂ ਘੱਟ ਨਹੀਂ ਹੈ ਉਹ ਵੀ। ਹਾਂ, ਬਹਾਦਰ ਸ਼ਾਹ ਦੀ ਗੱਲ ਹੋਰ ਹੈ। ਬਹਾਦਰ ਸ਼ਾਹ ਜਾਣਦਾ ਸੀਗਾ ਕਿ ਮੇਰੇ ਭਰਾ ਨੂੰ ਬਚਾਉਣ ਵਾਲੇ ਵੀ ਗੁਰੂ ਪਾਤਸ਼ਾਹ ਜੀ ਹੈ। ਗੁਰੂ ਹਰਰਾਏ ਸਾਹਿਬ ਜੀ ਦਾ ਨੇੜੇ ਹੀ ਗੁਰਦੁਆਰਾ ਸਾਹਿਬ ਹੈ ਕੀਰਤਪੁਰ ਸਾਹਿਬ ਦੇ ਵਿੱਚ, ਸਫਾਖਾਨਾ ਗੁਰੂ ਪਾਤਸ਼ਾਹ ਜੀ ਦਾ ਜਿਹੜਾ ਸੀਗਾ, ਜਿੱਥੇ ਦਾਰਾ ਸ਼ਿਕੋਹ ਦਾ ਇਲਾਜ ਹੋਇਆ ਸੀ।
ਜੀ। ਦਾਰਾ ਸ਼ਿਕੋਹ ਨੂੰ ਕੀਤਾ ਸੀ।
ਹਾਂਜੀ, ਉੱਥੇ ਉਹ ਦੁਨੀਆ ਭਰ ਦੇ ਵਿੱਚ ਉਹ ਚੀਜ਼ਾਂ ਉਹਨਾਂ ਨੂੰ ਨਹੀਂ ਮਿਲੀਆਂ ਜਿਹੜੀ ਵੱਡਾ ਲੌਂਗ ਸੀ, ਚਿੱਟੀ ਹਰੜ ਤੇ ਗਜ ਮੋਤੀ ਸੀ, ਜੋ ਉਹਨਾਂ ਨੂੰ ਨਹੀਂ ਮਿਲਿਆ, ਜੋ ਇੱਥੇ ਆ ਕੇ ਉਹਨਾਂ ਨੂੰ ਮਿਲਿਆ।
ਜੀ। ਜੀ। ਜੀ।
ਸੋ ਉਹਨੂੰ ਪਤਾ ਸੀਗਾ ਕਿ ਜੰਗ ਜਿਤਾਉਣ ਵਾਲੇ ਵੀ ਗੁਰੂ ਪਾਤਸ਼ਾਹ ਜੀ ਇਹ ਹੈ ਮੈਨੂੰ। ਗੁਰੂ ਪਾਤਸ਼ਾਹ ਜੀ ਉਸ ਜੰਗ ਦੇ ਮੈਦਾਨ ਦੇ ਵਿੱਚ ਨਾ ਹੁੰਦੇ ਹੋਏ ਵੀ ਜਦੋਂ ਉਹਨਾਂ ਨੇ ਦੇਖਿਆ ਵੀ ਤੀਰ ਦੇ ਉੱਪਰ ਸੋਨਾ ਲੱਗਾ, ਜਦੋਂ ਉਹਨਾਂ ਨੇ ਦੇਖਿਆ ਤੇ ਕਿਹਾ ਵੀ ਇਹ ਤਾਂ ਗੁਰੂ ਪਾਤਸ਼ਾਹ ਜੀ ਦਾ ਤੀਰ ਹੈ। ਸੋ ਇਹਦਾ ਮਤਲਬ ਗੁਰੂ ਪਾਤਸ਼ਾਹ ਜੀ ਕਿਤੇ ਨਾ ਕਿਤੇ ਹਾਜ਼ਰ ਹੈ। ਸੋ ਜਿਹੜੀ ਮੈਨੂੰ ਜੰਗ ਜਿਤਾਈ ਹੈ ਨਾ ਬਹਾਦਰ ਸ਼ਾਹ ਨੂੰ, ਉਹ ਗੁਰੂ ਪਾਤਸ਼ਾਹ ਜੀ ਨੇ ਹੀ ਜਿਤਾਈ ਹੈ।
ਹਾਂ। ਜੀ। ਜੀ।
ਪਰ ਠੀਕ ਹੈ, ਉਹ ਆਪ ਆਪੋ ਆਪਣੇ ਧਰਮ ਦੀ ਗੱਲ ਹੁੰਦੀ ਹੈ, ਦੀਨ ਦੀ, ਮਜ਼ਹਬ ਦੀ ਗੱਲ ਹੁੰਦੀ ਹੈ, ਹੈ ਨਾ। ਸੋ ਇਹ ਤਾਂ ਜੇ ਅਸੀਂ ਗੁਰੂ ਪਾਤਸ਼ਾਹ ਜੀ ਜਿਹੜੇ ਆ ਨਾ, ਉਹ ਕਿਸੇ ਧਰਮ ਨੂੰ ਮਾੜਾ ਨਹੀਂ ਕਹਿੰਦੇ ਪਏ।
ਜੀ।
ਗੁਰੂ ਪਾਤਸ਼ਾਹ ਜੀ ਇੱਥੇ ਤੱਕ ਕਹਿੰਦੇ ਆ ਕਿ ਔਰੰਗਜ਼ੇਬ, ਜੇ ਤੈਨੂੰ ਨਾ ਤਾਂ ਤੈਨੂੰ ਨਾ ਸਾਹਿਬ ਸ਼ਨਾਸ਼ੀ ਨਾ ਮੁਹੰਮਦ ਯਕੀਨ, ਤੈਨੂੰ ਨਾ ਸਾਹਿਬ ਦੀ ਸ਼ਨਾਸ਼ੀ ਹੈ, ਨਾ ਮਾਲਕ ਦੀ, ਆਪਣੇ ਅਕਾਲ ਪੁਰਖ ਪਿਤਾ ਪਰਮੇਸ਼ਰ ਦੀ ਤੈਨੂੰ ਸ਼ਨਾਖਤ ਨਹੀਂ ਹੈਗੀ, ਨਾ ਮੁਹੰਮਦ ਯਕੀਨ, ਤੈਨੂੰ ਮੁਹੰਮਦ ਸਾਹਿਬ ਤੇ ਯਕੀਨ ਵੀ ਨਹੀਂ ਹੈਗਾ। ਜੇ ਹੁੰਦਾ ਤਾਂ ਤੂੰ ਇਦਾਂ ਜੰਗ ਨਾ ਕਰਦਾ,
ਹੂੰ। ਹੂੰ। ਕਸਮ ਖਾ ਕੇ ਮੁੱਕਰਦਾ ਨਾ।
ਮੁੱਕਰਦਾ ਨਾ, ਕਸਮ ਖਾ ਕੇ ਮੁੱਕਰਦਾ ਨਾ। ਇਸ ਨਸੀਹਤ ਜਿਹੜੀ ਹੈ ਉਹ ਸਾਰਿਆਂ ਨੂੰ ਹੈ। ਕਸਮ ਖਾ ਲੈਣੀ ਜਾਂ ਮੁਖਾਰਬਿੰਦ ਤੋਂ ਕੋਈ ਵੀ ਬਚਨ ਕਰ ਦੇਣੇ, ਇਹ ਸਿੰਘਾਂ ਵਾਸਤੇ ਵੀ ਹੈ। ਆਮ ਜ਼ਿੰਦਗੀ ਦੇ ਵਿੱਚ ਵੀ ਜੋ ਮੁਖ ਤੋਂ ਕਹਿ ਦਿੱਤਾ, ਉਹਨੂੰ ਉਹਦੇ ਤੇ ਪੂਰਨੇ ਪਾਉਣੇ ਬਹੁਤ ਜ਼ਰੂਰੀ ਹੈ। ਉਹ ਕਸਮ ਹੀ ਹੋ ਜਾਂਦੀ ਹੈ।
ਜੀ।
ਜ਼ਰੂਰੀ ਨਹੀਂ ਕਿ ਕਸਮ ਖਾਈਏ ਤੇ ਤਾਂ ਹੀ ਪੂਰੀ ਕਰਨੀ ਹੈ। ਜੇ ਅਸੀਂ ਮੁੱਖ ਚੋਂ ਕੁਝ ਵੀ ਕਹਿ ਦਿੱਤਾ ਤਾਂ ਉਹ ਪੂਰਾ ਕਰਨਾ ਹੈ।
ਬਿਲਕੁਲ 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 ਬਿਲਕੁਲ। ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ ਦਾ, ਤੇ ਬੜੇ ਪਿਆਰ ਇਤਮਿਨਾਨ ਦੇ ਨਾਲ ਤੁਸੀਂ ਸਾਰਾ ਇਤਿਹਾਸ ਸਾਨੂੰ ਸਰਵਣ ਕਰਵਾਇਆ। ਔਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਗੱਲਬਾਤ ਕਰ ਰਹੇ ਸੀ ਕਿ ਕਿੱਦਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਿਹੜੇ ਹਿਰਦਾ ਸੀਗਾ, ਉਹਦੇ ਵਿੱਚ ਤਾਂ ਹਿੰਦੂ ਤੁਰਕ ਕਉ ਰਾਫਜੀ ਇਮਾਮ ਸਾਫੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਸਾਂਝੀਵਾਲਤਾ ਦਾ ਉਹਨਾਂ ਨੇ ਹਮੇਸ਼ਾ ਹੀ ਸਾਥ ਦਿੱਤਾ, ਚਾਹੇ ਹਿੰਦੂ ਆਵੇ ਕੋਈ, ਚਾਹੇ ਕੋਈ ਮੁਸਲਮਾਨ ਆਵੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਉੱਤੇ ਤਾਂ ਪੀਰ ਬੁੱਧੂ ਸ਼ਾਹ ਨੇ ਆਪਣੇ ਪਰਿਵਾਰ ਦੇ ਕਿੰਨੇ ਹੀ ਜਿਹੜੇ ਜੀ ਸੀ ਉਹ ਸ਼ਹੀਦ ਵੀ ਕਰਵਾਏ। ਇਸ ਦੇਸ਼ ਦੀ ਸੱਭਿਅਤਾ ਨੂੰ ਬਚਾਉਣ ਦੇ ਲਈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜੋ ਕੀਤਾ, ਭਾਈ ਸੰਤੋਖ ਸਿੰਘ ਲਿਖਦੇ ਹਨ ਕਿ ਛਾਏ ਜਾਤੀ ਏਕਤਾ ਅਨੇਕਤਾ ਬਿਲਾਈ ਜਾਤੀ, ਹੋਵਤ ਕੁਚੀਲ ਤਕ ਤੇਬਨ ਕੁਰਾਨ ਕੀ, ਪਾਪ ਹੀ ਪਰਪਕ ਜਾਤੇ ਔਰ ਧਰਮ ਧਸਕ ਜਾਤੇ ਔਰ ਵਰਨ ਗਰਕ ਜਾਤੇ ਸਹਿਤ ਵਿਧਾਨ ਕੀ। ਦੇਵੀ ਦੇਵ ਦੇਹੁਰੇ ਸੰਤੋਖ ਸਿੰਘ ਦੂਰ ਹੋਤੇ ਔਰ ਰੀਤ ਮਿਟ ਜਾਤੀ ਕਥਾ ਬੇਦਨ ਪੁਰਾਨ ਕੀ। ਸ਼੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤ ਨ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।